ਆ ਗਈ ਸੁੱਖ ਪੁੱਤ?
ਹਾਂਜੀ ਮੰਮੀ, ਆ ਗਈ।
ਲੈ ਪੁੱਤ, ਪਾਣੀ ਪੀ ਲਾ।
ਕੋਈ ਨਾ ਮੰਮੀ, ਲੈ ਲੈਂਦੀ ਮੈਂ ਆਪੇ।
ਚੱਲ ਕੋਈ ਨੀ ਪੁੱਤ, ਗਰਮੀ ਹੈ।
ਹਾਂਜੀ, ਗਰਮੀ ਤਾਂ ਬਹੁਤ ਹੋ ਰਹੀ ਹੈ। ਕੀ ਕਰਦੇ ਸੀ ਵੀ, ਬਣਾ ਲਈ ਸਬਜ਼ੀ ਸੁਬਜ਼ੀ?
ਹਾਂ, ਬਣਾ ਲਈ ਪੁੱਤ, ਬਸ ਮੈਂ ਤਾਂ ਤੈਨੂੰ ਦੇਖਦੀ ਚਾਹ ਨਹੀਂ ਕਰੀ ਸੀ, ਮੈਂ ਤੇਰੀ ਆਈ ਤੋਂ ਕਰੂੰਗੀ ਚਾਹ ਘੁੱਟ।
ਅੱਛਾ ਅੱਛਾ।
ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਦੱਸੋ ਮੰਮੀ।
ਕਰੇਂਗੀ ਮੇਰੇ ਨਾਲ ਗੱਲ ਪੁੱਤ? ਦੱਸੇਂਗੀ ਸੱਚ ਨੂੰ?
ਦੱਸੋ ਮੰਮੀ, ਕੀ ਹੋ ਗਿਆ?
ਮੈਂ ਤਾਂ ਹੀ ਕਹਿੰਦੀ ਸੀ ਪੁੱਤ, ਆਪਾਂ ਨੂੰ ਤੇਰੀ ਮਾਸੀ ਦੇ ਮੁੰਡੇ ਦਾ ਵਿਆਹ ਆ ਰਿਹਾ ਸੀ।
ਅੱਛਾ, ਵਧੀਆ ਗੱਲ ਆ ਮੰਮੀ ਫਿਰ।
ਹਾਂ, ਹੋਰ ਪੁੱਤ, ਚੱਲਾਂਗੇ ਵਿਆਹ ਤਾਂ।
ਹਾਂਜੀ।
ਹੋਰ ਮੇਰੀ ਧੀ ਕੱਪੜੇ ਵੀ ਲਿਆਊਗੀ, ਕੱਪੜੇ ਲਈ ਆਪਦੇ ਪਸੰਦ ਦੇ ਨਾਲ।
ਹਾਂ ਮੰਮੀ, ਕੋਈ ਨਾ ਲਿਆਵਾਂਗੇ।
ਹਾਂ, ਤੇਰੇ ਵੀਰੇ ਨਾਲ ਵਗ ਜੀ ਚਾਹੇ।
ਕੋਈ ਨਹੀਂ ਮੰਮੀ।
ਮੈਂ ਤਾਂ ਪੁੱਤ ਐਂ ਕਹਿੰਦੀ ਸੀਗੀ, ਮੈਂ ਕਿਹਾ ਜੇ ਟੂਮਾਂ ਨੇ ਤੇਰੇ ਕੋਲ ਸੀਗੀਆਂ ਜਿਹੜੀਆਂ।
ਮੇਰੇ ਕੋਲੇ ਮੰਮੀ ਵਾਲੀਆਂ?
ਹਾਂ ਪੁੱਤ।
ਅੱਛਾ, ਉਹਨਾਂ ਦਾ ਕੀ ਕਰਨਾ ਸੀ?
ਆ ਪੁੱਤ, ਚੱਲ ਐਂ ਵਿਆਹ ਚ ਪਾਈਆਂ ਜਾਂਦੀਆਂ ਨੇ।
ਨਹੀਂ ਮੰਮੀ, ਉਹ ਮੈਂ ਤੁਹਾਨੂੰ ਕਿਵੇਂ ਦੇ ਦੂੰਗੀ? ਤੁਹਾਨੂੰ ਪਤਾ ਵੀ ਉਹ ਮੇਰੀ ਮੰਮੀ ਦੀ ਨਿਸ਼ਾਨੀ ਹੈਗੀ। ਨਾਲੇ ਤੁਹਾਡੇ ਕੋਲੇ ਆਪਣੀਆਂ ਟੂਮਾਂ ਹੈਗੀਆਂ ਨੇ, ਤੁਸੀਂ ਉਹ ਪਾ ਲਿਓ।
ਹੈਗੀਆਂ ਤਾਂ ਸੀ ਪੁੱਤ, ਮੈਂ ਕਹਿੰਦੀ ਸੀ ਵੀ ਤੇਰੀ ਮੰਮੀ ਵਾਂਗਾ ਟੂਮਾਂ ਨਾ ਨਾਲ ਤਰਵਾਜ ਦੀਆਂ, ਨਾਲੇ ਭਾਰੀ ਦੇਂਗਾ।
ਹਾਂ ਮੰਮੀ, ਉਹ ਨਹੀਂ ਮੈਂ ਤੁਹਾਨੂੰ ਦੇ ਸਕਦੀ, ਤੁਸੀਂ ਆਪਦੇ ਵਾਲੀਆਂ ਹੀ ਪਾ ਲਿਓ।
ਪੁੱਤ, ਪਾਉਣ ਨੂੰ ਤਾਂ ਕੀ ਸੀ ਹੋਈ ਗੱਲ ਮੰਗੂ, ਊਂ ਤੇਰੀ ਮਰਜ਼ੀ ਹੈਗੀ, ਮੈਂ ਤਾਂ ਤੇਰੀਆਂ ਮੋੜ ਹੀ ਲੈਣੀਆਂ।
ਮੰਮੀ, ਦੇ ਤਾਂ ਚਲੋ ਮੈਂ ਤੁਹਾਨੂੰ ਦਿੰਦੀ, ਪਰ ਇਹ ਆ ਵੀ ਉਹ ਤਾਂ ਮਾਮਾ ਜੀ ਲੈ ਗਏ ਸੀ ਟੂਮਾਂ, ਮੈਂ ਸਾਰੀ ਉਹਨਾਂ ਨੂੰ ਦੇ ਦਿੱਤੀਆਂ।
ਮਾਮਾ ਕਦੋਂ? ਮਾਮੇ ਨੇ ਇੱਕ ਵਾਰ ਵੀ ਨੀ ਸੋਚਿਆ ਪੁੱਤ, ਤੂੰ ਮੈਨੂੰ ਦੱਸਿਆ ਤਾਂ ਦਿੰਦੀ ਵੀ ਮੇਰਾ ਮਾਮਾ ਟੂਮਾ ਲੈ ਜਾਂਦਾ ਹੈਗਾ।
ਉਹ ਆਏ ਸੀ ਪਹਿਲਾਂ, ਕਹਿੰਦੇ ਸੀ ਵੀ ਮੈਂ ਸਾਂਭ ਕੇ ਰੱਖੂ, ਤੇਰੀ ਮਾਮੀ ਨੂੰ ਸੰਭਾਲ ਦੂੰਗਾ, ਤਾਂ ਕਰਕੇ ਮੇਰੇ ਤੋਂ ਲੈ ਗਏ ਸੀ।
ਸਾਂਭਣ ਨੂੰ ਆਪਣੇ ਕਿਹੜੇ ਅਲਮਾਰੀਆਂ ਪੇਟੀਆਂ ਨਹੀਂ ਹੈਗੀਆਂ ਸੀ ਪੁੱਤ ਸਾਂਭਣ ਨੂੰ? ਉੱਥੇ ਬਥੇਰਾ ਸਾਂਭਣ ਨੂੰ ਥਾਂ ਸੀ, ਉੱਥੇ ਸਾਂਭ ਲੈਂਦੀ ਕਿਤੇ।
ਚਲੋ ਮੰਮੀ, ਕੋਈ ਨਾ, ਫੇਰ ਕੀ ਹੋਇਆ, ਉਹ ਵੀ ਆਪਣੇ ਹੀ ਨੇਗੇ, ਮੈਂ ਤਾਂ ਕਰਕੇ ਦੇ ਦਿੱਤੀਆਂ ਸੀ।
ਚੱਲ ਮਰਜ਼ੀ ਹੈ ਧੀਏ ਤੇਰੀ, ਇੱਕ ਵਾਰ ਤਾਂ ਸੋਚ ਲੈਂਦੀ ਮੈਨੂੰ ਦੱਸਣ ਨੂੰ। ਚੱਲ ਵਗ ਜਾ ਚੰਗਾ, ਆਰਾਮ ਕਰ ਲੈ।
ਚੰਗਾ ਮੰਮੀ।
ਕਮਾਲ ਹੈ, ਇੱਕ ਵਾਰ ਨਹੀਂ ਸੋਚਿਆ, ਕਿੱਡੀ ਭੈੜੀ ਹੈ। ਲੈ ਦੱਸ, ਤੂੰ ਇੱਕ ਵਾਰ ਤਾਂ ਸੋਚ ਲੈ, ਮੈਂ ਮਾਂ ਮੇਰੀ ਖਰਚਾ ਕਰਦੀ ਹੈ, ਕਾਲਜਾਂ ਦਾ ਕਦੇ ਉਹੀ ਗੱਲ ਵਾਂਗੂ ਫੀਸਾਂ ਭਰਦੀ ਐ, ਕਦੇ ਉਹੀ ਗੱਲ ਕੱਪੜਾ ਲੀੜਾ ਲਿਆਉਣੀ, ਉਹ ਕਿੱਥੋਂ ਪਾਉਣੀ ਐ? ਵੀ ਇੱਕ ਵਾਰ ਤਾਂ ਸੋਚ ਲੈ, ਮੈਂ ਮਾਂ ਨੂੰ ਦੱਸ ਤਾਂ ਦੇਵਾਂ। ਮਾਮੇ ਨੇ ਵੀ ਹੱਦ ਕਰੀ, ਮਾਮਾ ਤਾਂ ਪੁੱਛ ਲੈਂਦਾ ਭਾਈ ਇਹ ਟੂਮਾ ਫੜਾਉਂਦੀ ਐ ਮੈਨੂੰ, ਜਾਵਾਂ ਕਿ ਨਾ ਜਾਵਾਂ। ਮੈਂ ਲੈ ਦੱਸ, ਐ ਥੋੜੀ ਹੁੰਦਾ ਹੈਗਾ, ਖਰਚਾ ਅਸੀਂ ਝੱਲੀਏ, ਟੂਮਾ ਉਹ ਸਾਂਭਣ।
ਕੀ ਹੋਇਆ ਬੇਬੇ, ਐ ਬੈਠੀ ਆ?
ਕੁਛ ਨੀ ਪੁੱਤ, ਟੈਨਸ਼ਨ ਜੀ ਹੋਈ ਸੀ।
ਟੈਨਸ਼ਨ? ਟੈਨਸ਼ਨ ਕਾਹਦੀ?
ਤੇ ਕਾਹਦੀ ਦੱਸਾਂ ਭਾਈ, ਉਹ ਜਿਹੜੇ ਕੁੜੀ ਕੋਲੇ ਪੰਜ ਛੇ ਤੋਲੇ ਸੋਨੇ ਦੇ ਸੀ, ਮੈਂ ਅੱਜ ਮੰਗ ਲਏ ਤੇਰੀ ਮਾਸੀ ਦੇ ਮੁੰਡੇ ਦਾ ਵਿਆਹ ਸੀ, ਮੈਂ ਚੱਲ ਭਾਰੀ ਨੇ ਰਵਾਜ ਦੀਆਂ ਵੀ ਦੇ ਦਾਂ ਟੂਮਾਂ ਦੇ ਬਹਾਨੇ ਨਾਲ, ਕੀ ਪਤਾ ਹੁੰਦਾ ਕੋਈ ਗੱਲ।
ਹਾਂ। ਹਾਂ ਹਾਂ।
ਜਦੋਂ ਮੰਗ ਲਈਆਂ ਤਾਂ ਮੁੱਕਰ ਗਈ।
ਮੁੱਕਰ ਗਈ? ਉਹਦੇ ਕੋਲ ਤਾਂ ਹੈਗੇ ਨੇ, ਐ ਮੁੱਕਰ ਕਿਵੇਂ ਗਈ?
ਹਾਂ, ਕਹਿੰਦੀ ਮੇਰੇ ਤਾਂ ਮਾਮੇ ਨੂੰ ਫੜਾ ਤੇ ਮੈਂ।
ਮਾਮੇ ਨੂੰ? ਮਾਮੇ ਨੂੰ ਕਦੋਂ ਫੜਾਤੇ?
ਮੈਂ ਤੈਨੂੰ ਆਈ ਪੁੱਛਦੀ ਆ ਵੀ ਤੇਰਾ ਇਹਦਾ ਮਾਮਾ ਆਇਆ ਸੀ ਜਿੱਦੇ ਤੂੰ ਕੋਲ ਹੀ ਤੀ, ਵੀ ਉਦਣ ਫਿਰ ਕੋਈ ਚੀਜ਼ ਚੂਜ਼ ਇਹਨੇ ਫੜਾਈ ਸੀ ਕਿ ਨਹੀਂ ਫੜਾਈ ਤੀ?
ਉਹ ਬੇਬੇ, ਤੈਨੂੰ ਪਤਾ ਤਾਂ ਹੈਗਾ ਮੇਰੇ ਕੋਲ ਨਹੀਂ ਜਾਂਦਾ ਉੱਦੇ ਕੁਛ, ਤੈਨੂੰ ਪਤਾ ਜ਼ਿਆਦਾ ਲੱਗਿਆ ਹੋਇਆ ਤੇ ਮੇਰੇ ਕੋਲ ਚੀਜ਼ ਦਾ ਹੀ ਪਤਾ ਹੁੰਦਾ, ਮੈਂ ਫੜ ਦਿੰਦਾ।
ਕਿਸੇ ਚੀਜ਼ ਦੀ ਮਰ ਜਾ ਕਰ, ਗੌਰ ਵੀ ਕਰ ਲਿਆ ਕਰ ਸਾਰਾ ਦਿਨ ਮੈਂ ਹੀ ਮਰੀ ਰਹਿੰਦੀ ਆ ਮਗਰ ਮੂਹਰੇ।
ਤੂੰ ਐਂ ਦੱਸ, ਉਹਦੇ ਨਾਲ ਗੱਲ ਪਿਆਰ ਨਾਲ ਕਰੀ ਆ?
ਮੈਂ ਤਾਂ ਬਥੇਰਾ ਕਰਿਆ ਤੀ, ਪਿਆਰ ਨਾਲ ਹੀ ਕਰੀ ਤੀ। ਉਹ ਤਾਂ ਤਾਂ ਮੈਨੂੰ ਤਾਂ ਰਵਾ ਢੋਈ ਦਿੱਤੀ ਨਹੀਂ ਜਮੀ।
ਚੱਲ ਕੋਈ ਨਾ, ਉਹ ਤੋਂ ਮੈਂ ਪਤਾ ਕਰੂੰਗਾ। ਅੱਛਾ, ਉਹਨੇ ਅਮਨ ਬਾਰੇ ਤਾਂ ਨਹੀਂ ਪਤਾ ਕਰਿਆ ਦੁਬਾਰਾ?
ਨਾ, ਉਹਨੇ ਕੋਈ ਪਤਾ ਨਹੀਂ ਕਰਿਆ, ਬਸ ਮੈਂ ਤਾਂ ਟੂਮਾ ਬਾਰੇ ਆਹੀ ਪੁੱਛਦੀ ਸੀ। ਉਹ ਮੰਨੀ ਨਹੀਂ ਹੈ ਕੋਈ। ਉਹ ਤਾਂ ਜਿਵੇਂ ਸੱਪ ਉਹੀ ਗੱਲ ਵਾਂਗੂ ਕੁੰਡਲੀ ਮਾਰ ਕੇ ਬਹਿ ਜਾਂਦਾ, ਕੁੰਡਲੀ ਮਾਰੀ ਬੈਠੀ ਵੀ ਕੁੱਤੀ ਤੀ, ਮੰਨੀ ਨਹੀਂ।
ਇਹ ਤਾਂ ਬੇਬੇ ਉਹੀ ਗੱਲ ਹੋ ਗਈ, ਟੂਮਾ ਵੀ ਗਿਆ ਤੇ ਜ਼ਮੀਨ ਵੀ, ਪਰ ਟੂਮਾ ਹੁਣ ਇਹਦੇ ਕੋਲ ਹੈ, ਜ਼ਮੀਨ ਵੀ ਇਹਦੇ ਨਾਂ ਆ।
ਟੂਮਾ ਤਾਂ ਨਹੀਂ ਜਾਣ ਦਿੰਦੀ ਪੁੱਤ। ਮੈਂ ਗੱਲ ਕਰੂੰਗੀ ਕੋਈ, ਇਹਦਾ ਹੱਲ ਕੱਢੂੰਗੀ, ਭਾਵੇਂ ਮੈਨੂੰ ਮਾਮੇ ਨਾਲ ਗੱਲ ਕਰਨੀ ਪੈਗੀ ਭਾਈ ਵੀ ਟੂਮਾ ਦੀ ਲੋੜ ਹੈ ਕੁੜੀ ਨੂੰ।
ਤੂੰ ਮਾਮੇ ਨਾਲ ਨਾ ਗੱਲ ਕਰ, ਤੂੰ ਐਂ ਦੱਸ ਹੈਗੀ ਕਿੱਥੇ ਆ?
ਉਹ ਤਾਂ ਅੰਦਰ ਹੀ ਬੈਠੀ ਹੈਗੀ।
ਚੱਲ ਮੈਂ ਜਾ ਕੇ ਗੱਲ ਕਰਦਾ ਬੇਬੇ ਉਹਦੇ ਨਾਲ।
ਕਰ ਲਾ ਭਾਈ ਜੇ ਤੂੰ ਕਰਦੇ, ਫਿਰ ਆ ਕੇ ਪੁੱਛੀ ਹੌਲੀ ਹੌਲੀ।
ਮੰਮੀ ਨੂੰ ਕਿਹਾ ਸੀ ਇਹਨੂੰ ਧੁੱਪ ਲਵਾ ਦਿਓ, ਕਿ ਨਹੀਂ ਸੁਣਦੇ ਹੈਗੇ ਮੇਰੀ, ਕਿਵੇਂ ਸਲਾਬਾ ਹੋਇਆ ਪਿਆ।
ਕੀ ਕਰਦੇ ਭੈਣੇ?
ਕੁਛ ਨਹੀਂ ਵੀਰੇ, ਦਲੀਆ ਜਿਹਾ ਸਾਫ਼ ਕਰਦੀ ਸੀ, ਧੁੱਪ ਲਵਾਉਣ ਵਾਲੀ ਹੋ ਰਹੀ ਆ।
ਆਹ ਤਾਂ ਵਧੀਆ ਕੀਤਾ ਭੈਣੇ ਜਿਹੜਾ ਅੱਜ ਦਲੀਆ ਕਰਨ ਲੱਗ ਗਏ, ਬਹੁਤ ਦਿਨਾਂ ਦੀ ਰੀਝ ਸੀਗੀ, ਬੇਬੇ ਤਾਂ ਬਣਾ ਕੇ ਨਹੀਂ ਦਿੰਦੀ ਸੀ।
ਤੇਰਾ ਕਿਵੇਂ ਜੀ ਕਰਿਆ ਵੀਰੇ ਦਲੀਆ ਖਾਣ ਨੂੰ? ਕੁਛ ਹੋਰ ਨਹੀਂ ਮਿਲਿਆ ਖਾਣ ਨੂੰ ਅੱਜ?
ਲੈ ਭੈਣੇ, ਭੈਣੇ ਤੈਨੂੰ ਪਤਾ ਤਾਂ ਹੈਗਾ ਬੇਬੇ ਨੂੰ ਤਾਂ ਚੀਜ਼ ਕੋਈ ਬਣਾਉਣੀ ਨਹੀਂ ਆਉਂਦੀ, ਤੇਰੇ ਹੱਥ 'ਚ ਆ ਸਵਾਦ ਹੀ ਵੱਖਰਾ ਹੈਗਾ, ਜਦੋਂ ਵੀ ਕੋਈ ਚੀਜ਼ ਬਣਾਉਣੀ ਆ, ਉਹ ਦੇਖ ਲਾ ਉਹਦੇ ਖੀਰ ਕਿੰਨੀ ਸਵਾਦ ਸੀ।
ਹਾਂ ਵੀਰੇ, ਖੀਰ ਤਾਂ ਵਧੀਆ ਬਣੀ ਸੀ। ਤੂੰ ਅੱਜ ਵਧੀਆ ਸੁਰਤ ਜੀ ਚ ਲੱਗਦਾ ਵੀਰੇ ਮੈਨੂੰ।
ਕੀ ਆ ਭੈਣੇ, ਕਿਸੇ ਵੇਲੇ ਤਾਂ ਟਿਕ ਜਾ ਕਰ, ਜੇ ਨਸ਼ਾ ਕਰ ਲੈਣਾ ਕਹਦੇ ਨੇ ਵੀਰੇ ਇੰਨਾ ਨਸ਼ਾ ਕਰ ਲਿਆ, ਜੇ ਨਹੀਂ ਕਰਦਾ ਤਾਂ ਐਂ ਬੋਲਣ ਲੱਗ ਜਾਂਦੀ ਆ। ਹੁਣ ਤੂੰ ਐਂ ਦੱਸ ਮੈਂ ਜਾਵਾਂ ਕਿਹੜੇ ਪਾਸੇ?
ਵੀਰੇ, ਮੈਂ ਤਾਂ ਆਪ ਤੈਨੂੰ ਇਹੀ ਕਹਿੰਦੀ ਆ ਕਿ ਛੱਡ ਦੇ ਨਸ਼ੇ, ਕੋਈ ਫਾਇਦਾ ਨਹੀਂ ਹੈਗਾ, ਕੁਛ ਨਹੀਂ ਰੱਖਿਆ ਇਹਨਾਂ 'ਚ।
ਚੱਲ ਉਹ ਚੱਲ ਕੋਈ ਨਾ ਭੈਣੇ, ਨਸ਼ੇ ਤਾਂ ਮੈਂ ਛੱਡੇ ਵਾਂਗੂ ਹੀ ਆ। ਚੱਲ ਮੈਂ ਤੇਰੇ ਨਾਲ ਇੱਕ ਗੱਲ ਕਰਨੀ।
ਹੂੰ। ਹਾਂਜੀ।
ਉਹ ਮੈਂ ਬੇਬੇ ਕੋਲ ਗਿਆ ਸੀ, ਬੇਬੇ ਕਹਿੰਦੀ ਵਿਆਹ ਮਾਸੀ ਦੇ ਮੁੰਡੇ ਦਾ ਤੈਨੂੰ ਪਤਾ ਹੀ ਆ।
ਹਾਂ, ਮੈਨੂੰ ਦੱਸਿਆ ਸੀ ਮੰਮੀ ਨੇ।
ਹਾਂ, ਉਹ ਵਿਆਹ ਜਾਣਾ ਬੇਬੇ ਨੇ, ਮੈਂ ਕਹਿੰਦਾ ਵੀ ਜੇ ਤੇਰੇ ਵਾਲੀਆਂ ਟੂਮਾਂ ਜਿਹੀਆਂ ਬੇਬੇ ਨੂੰ ਦੇ ਦਿੰਦੇ।
ਵੀਰੇ, ਮੈਂ ਮੰਮੀ ਨੂੰ ਵੀ ਦੱਸਿਆ ਸੀ ਕਿ ਟੂਮਾਂ ਦੇ ਤਾਂ ਦੇਵਾਂ ਮੈਂ, ਪਰ ਉਹ ਮੈਂ ਮਾਮਾ ਜੀ ਨੂੰ ਫੜਾਤੀਆਂ ਸੀ, ਉਹ ਲੈ ਗਏ ਸੀ।
ਲੈ ਭੈਣੇ, ਪਹਿਲਾਂ ਤਾਂ ਤੇਰੇ ਕੋਲ ਤੇ ਮਾਮਾ ਨੇ ਕਦੋਂ ਦੇਤੀ ਟੂਮਾਂ?
ਉਹ ਜਦੋਂ ਮਾਮਾ ਜੀ ਉਦੋਂ ਆਏ ਸੀਗੇ ਪਹਿਲਾਂ ਮਿਲਣ ਵਾਸਤੇ, ਉਦੋਂ ਫੜਾਤੀਆਂ ਸੀਗੀਆਂ ਮੈਂ।
ਮੈਂ ਤੈਨੂੰ ਐਂ ਕਹਿੰਦਾ ਜੇ ਮਾਮਾ ਤੋਂ ਟੂਮਾਂ ਮੰਗਾ ਦਿੰਦੀ, ਤੂੰ ਬੇਬੇ ਨੂੰ ਦੇ ਦੇ ਜਾ ਆਉਂਦੇ ਹਨਾ, ਇੰਨਾ ਬੇਬੇ ਵੀ ਗੁੱਸੇ ਹੋ ਰਹੀ ਆ, ਤੈਨੂੰ ਪਤਾ ਹਨਾ।
ਵੀਰੇ, ਬੇਬੇ ਕੋਲੇ ਆਪਦੀਆਂ ਟੂਮਾਂ ਹੈਗੀਆਂ ਤਾਂ ਨੇ, ਮੰਮੀ ਉਹ ਪਾ ਲੈਣ, ਪਤਾ ਨਹੀਂ ਉਹਨਾਂ ਦੀ ਮਗਰ ਕਿਉਂ ਪਏ ਨੇਗੇ।
ਗੱਲ ਉਹ ਨਹੀਂ ਭੈਣੇ, ਹੈਗੀਆਂ ਤਾਂ ਹੈਗੀਆਂ ਨਾ, ਬੇਬੇ ਕੋਲ ਥੋੜ੍ਹੀਆਂ ਵੱਧ ਨੇ ਨਾ, ਉਹ ਮੰਮੀ ਨੇ ਹਨਾ ਜਿਹੜੇ ਬਣੀ ਹੋਈ ਸੀ ਉਹ ਵਧੀਆ ਸੀਗੀਆਂ।
ਵੀਰੇ, ਹੁਣ ਜੇ ਮੈਂ ਮਾਮਾ ਜੀ ਤੋਂ ਮੰਗੂੰਗੀ, ਉਹਨਾਂ ਨੂੰ ਐ ਲੱਗੂ ਵੀ ਪਹਿਲਾਂ ਆਪ ਫੜਾਤੀਆਂ, ਹੁਣ ਪਤਾ ਨਹੀਂ ਕਿਉਂ ਮੰਗੀ ਜਾਂਦੇ ਨੇ। ਉਹਨਾਂ ਨੂੰ ਕਿਤੇ ਐਂ ਲੱਗੂ ਵੀ ਕਿਤੇ ਸਾਡੇ ਤੇ ਯਕੀਨ ਨਹੀਂ ਹੈਗਾ।
ਚੱਲ ਠੀਕ ਆ ਭੈਣੇ, ਕੋਈ ਨਾ ਮੈਂ ਸਮਝਾ ਦੂੰਗਾ। ਨਾਲੇ ਜਲਦੀ ਬਣਾ ਲਾ, ਮੈਨੂੰ ਭੁੱਖ ਲੱਗ ਰਹੀ ਆ, ਚੰਗਾ।
ਕੋਈ ਨਹੀਂ, ਬਣਾਉਣੀ ਆ।
ਨਹੀਂ ਫਿਰ ਐਂ ਨਾ ਉਹ ਤੋਂ ਪਹਿਲਾਂ ਮੈਂ ਪੜ੍ਹ ਲਾਂਗਾ।
ਸਾਰੇ ਟੂਮਾਂ ਦੇ ਮਗਰ ਪੈ ਰਹੇ ਨੇ, ਪਹਿਲਾਂ ਮੰਮੀ, ਹੁਣ ਵੀਰੇ ਨੂੰ ਵੀ ਮੰਮੀ ਨੇ ਸਿਖਾ ਕੇ ਭੇਜਿਆ ਹੋਣਾ।
ਮੈਨੂੰ ਤਾਂ ਲੱਗਦਾ ਮੁੰਡੇ ਨੂੰ ਤਾਂ ਬਰਿਆਈ ਲਊਗਾ, ਮੁੰਡਾ ਤਾਂ ਮੰਨ ਹੀ ਲਊ ਮੁੰਡੇ ਦੀ ਗੱਲ, ਖਬਰ ਆ ਭੈਣ ਭਰਾਵਾਂ ਦੀ ਬਥੇਰੀ ਬਣਦੀ ਹੈਗੀ। ਚੱਲ ਦੇਖਦੀ ਐ, ਜੇ ਮਨਾਉਂਦੇ ਆ ਤਾਂ ਕਰਾਂ ਕੋਈ ਕੰਮ ਇਹਨਾਂ ਨੂੰ। ਆਹੋ ਸੁਰਖੀ। ਕੀ ਕਹਿੰਦੀ ਪੁੱਤ?
ਕਹਿਣਾ ਕੀ ਆ ਬੇਬੇ, ਉਹ ਨਹੀਂ ਮੰਨਦੀ, ਉਹ ਤਾਂ ਕਹਿੰਦੀ ਮਾਮੇ ਕੋਲ ਪਈ ਆ।
ਹਾਂ। ਮੰਨੀ ਨੀ?
ਕਿੱਥੇ ਮੰਨਦੀ ਆ?
ਤੂੰ ਬਰਿਆ ਲੈ ਲੈ, ਕਹਿ ਤੂੰ ਤੀਰੇ ਪਾ ਦਿਆਂਗੇ, ਸ਼ਾਂਪਾ ਚੁੱਪਾ ਤੂੰ ਲਾ ਦੇ ਚੋਰੀ ਤੋਂ ਪਾ ਦੇ।
ਬਥੇਰਾ ਕੁਛ ਕਹਿ ਤਾ ਮੈਂ, ਭੈਣੇ ਐਂ ਕਾਹਨੂੰ ਕਰਦੀ ਹੁੰਦੀ?
ਹੂੰ।
ਮੈਂ ਤੂੰ ਦੇ ਦੇ ਤੂੰ, ਮੈਂ ਬੇਬੇ ਨੇ ਵਿਆਹ ਜਾ ਕੇ ਆਉਣਾ ਗਾ, ਮੈਂ ਕਿਹਾ ਫਿਰ ਬਾਅਦ ਚ ਲੈ ਲਈ।
ਹਾਂ, ਦੇ ਦੇਣਾ ਸੀ ਕੀ ਕਰਨਗੇ।
ਕਹਿੰਦੀ ਵੀਰੇ ਹੈ ਨਹੀਂ ਗਿਆ। ਮੈਂ ਕਿਹਾ ਕਿੱਥੇ ਨੇ? ਕਹਿੰਦੀ ਮਾਮੇ ਕੋਲ। ਵੀ ਮਾਮੇ ਕੋਲ ਕਦੋਂ ਵਗ ਗਏ, ਮੈਨੂੰ ਇਹ ਨਹੀਂ ਸਮਝ ਆ ਰਹੀ।
ਮੈਂ ਤੈਨੂੰ ਉਹੀ ਤਾਂ ਪੁੱਛ ਰਹੀ ਹਾਂ ਵੀ ਤੂੰ ਮਰ ਜਾਣੇ, ਜਦੋਂ ਇੱਥੇ ਬੈਠਾ ਸੀ ਗੌਰ ਤਾਂ ਕਰ ਲੈਂਦਾ ਮਾਮੇ ਕੋਲ ਕੀ ਲਗਾਉਂਦੀ ਆ ਕੇ।
ਹੁਣ ਬੇਬੇ ਕਰੀਏ ਕੀ ਹੱਲ, ਤੂੰ ਇਹੀ ਦੱਸ। ਇਹ ਤਾਂ ਹੁਣ ਆਪਾਂ ਤਾਂ ਦੋਵੇਂ ਪਾਸੇ ਜਾ ਰਹੇ ਹਾਂ।
ਜਾਂਦੇ ਤਾਂ ਕਾਹਨੂੰ, ਹੱਲ ਤਾਂ ਕੋਈ ਕਰਨਾ ਪਊਗਾ ਇਹ ਤਾਂ।
ਕੀ ਹੱਲ ਕਰਾਂਗੇ? ਹੂੰ।
ਹੱਲ ਤਾਂ ਹੋਊਗਾ ਕੋਈ ਤਾਂ ਕਰਨਾ ਪਊਗਾ ਸੋਚ ਕੇ।
ਪਰ ਹਜੇ ਰੱਖਣਾ ਪਊਗਾ ਇਹਨੂੰ ਨਾ ਪਿਆਰ ਨਾਲ।
ਪਿਆਰ ਨਾਲ ਤਾਂ ਰੱਖਦੇ ਸੀ ਇਹਨਾਂ ਦੇ ਮਾਰੇ।
ਕਿਉਂ ਐ ਨਾ ਜੇ ਗੱਲ ਵਿਗੜ ਗਈ ਫੇਰ ਮਾਮਾ ਆ ਕੇ ਲੱਗੇ ਫੇਰ ਕੀ ਹੋਊਗਾ?
ਹੋਰ ਮਾਮੇ ਨਾਲ ਵਿਆਹ ਕਿਤੇ ਆ ਕੇ ਪੰਗਾ, ਇਹ ਵੀ ਗੌਰ ਰੱਖਿਆ ਕਰੂਗਾ ਨਾਲੇ।
ਹਾਂ ਚੱਲ ਠੀਕ ਆ ਬੇਬੇ, ਮੈਂ ਬਾਹਰ ਜਾ ਕੇ ਆਉਣਾ ਕਰ ਦੇ।
ਤੂੰ ਸਾਰਾ ਦਿਨ ਕਿਸੇ ਵੇਲੇ ਘਰੇ ਵੀ ਬਹਿ ਜਾ ਕਰ, ਸਾਰਾ ਦਿਨ ਬਾਹਰ ਜਾਂਦਾ ਬਾਹਰ ਜਾਂਦਾ।
ਬੇਬੇ ਕੋਈ ਕੰਮ ਆ।
ਜਾਣਾ ਤਾਂ ਹੈ ਉੱਥੇ ਕਿਸੇ ਕੋਲੇ ਨਾ ਹੋਰ ਗੱਲ ਕਰਦੇ।
ਨਹੀਂ ਕਰਦਾ।
ਆਹੋ, ਸਾਰਾ ਦਿਨ ਇਹ ਨਹੀਂ ਘਰੇ ਬਹਿ ਕੇ ਰਾਜੀ ਜਵਾਕ ਜਿਹਾ ਦੱਸ। ਪਹਿਲਾਂ ਟੈਨਸ਼ਨ ਉਹਦੀ ਹੋ ਰਹੀ ਹੈ। ਕੀ ਕਰਦੀ ਸੀ ਪੁੱਤ?
ਕੁਛ ਨਹੀਂ ਮੰਮੀ, ਮੇਰਾ ਤਾਂ ਨਾ ਦਲੀਆ ਜਿਹਾ ਖਾਣ ਨੂੰ ਜੀ ਕਰੀ ਜਾਂਦਾ ਸੀ, ਫਿਰ ਵੀਰਾ ਵੀ ਕਹਿ ਗਿਆ, ਕਹਿੰਦਾ ਬਣਾ ਲਾ ਦਲੀਆ ਖਾ ਲਾਂਗੇ।
ਅੱਛਾ, ਚੱਲ ਮੈਂ ਬਣਾ ਲੈਣੀ ਦਲੀਆ ਤੇ ਮੈਂ ਚਾਹ ਧਰੀ ਪਈ ਆ ਨਾਲੇ।
ਬਣਾ ਲੈਣੇ ਕੋਈ ਨਾ ਮੰਮੀ।
ਨਾ ਚੱਲ ਕੋਈ ਨਾ, ਮੈਂ ਬਣਾ ਲੈਣੀ ਆ। ਨਾਲੇ ਮੈਂ ਚਾਹ ਧਰੀ ਪਈ ਆ, ਚਾਹ ਚ ਦੁੱਧ ਦੁੱਧ ਪਾ ਲੂੰਗੀ ਨਾ ਮੈਂ ਦਲੀਆ ਬਣਾ ਧਰ ਦਿੰਦੀ ਉੱਥੇ ਪਾ ਕੇ ਤਾਂ ਗੈਸ ਦੀ ਧਰਨਾ, ਕਿਹੜਾ ਅੱਗ ਮਚਾਉਣੀ ਹੈ।
ਚੱਲ ਬਣਾ ਲਓ ਮੰਮੀ, ਕੋਈ ਨਾ।
ਹਾਂ, ਹੋਰ ਚੱਲ ਮੈਂ ਬਣਾਉਣੀ ਆ।
ਕਮਾਲ ਦੀ ਗੱਲ ਆ ਵੈਸੇ, ਪਹਿਲਾਂ ਕਿਤੇ ਮੇਰੇ ਨਾਲ ਬੋਲਦੇ ਵੀ ਨਹੀਂ ਸੀ, ਹੁਣ ਮੈਨੂੰ ਚੀਜ਼ਾਂ ਬਣਾ ਬਣਾ ਕੇ ਦਿੰਦੇ ਨੇ। ਪਰ ਇੱਕ ਗੱਲ ਹੋਰ ਆ ਗਈ, ਟੂਮਾਂ ਤਾਂ ਨਾ ਮੇਰੇ ਕੋਲੇ ਨਹੀਂ ਗੀਆਂ। ਮੈਂ ਹੁਣ ਐਂ ਕਰਦੀ ਹਾਂ, ਮੰਮੀ ਤਾਂ ਦਲੀਆ ਬਣਾਉਣ ਲੱਗ ਗਏ, ਮਾਮੇ ਨਾਲ ਗੱਲ ਕਰਨ ਦਾ ਨਾ ਸਹੀ ਟਾਈਮ ਆ। ਟੂਮਾਂ ਨਾ ਮਾਮਾ ਜੀ ਨੂੰ ਦੇ ਦਿੰਦੀ ਹਾਂ, ਕਿਉਂਕਿ ਜੇ ਕਿਤੇ ਇਹਨਾਂ ਦੇ ਹੱਥ ਲੱਗ ਗਈਆਂ ਫਿਰ ਵੀ ਔਖਾ ਹੋ ਜਾਣਾ। ਜੇ ਕਿਤੇ ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਨਾ ਟੂਮਾਂ ਮੇਰੇ ਕੋਲੇ ਨੇ, ਇਹਨਾਂ ਨੇ ਨਾ ਤਾਂ ਮੇਰੇ ਤੋਂ ਧੱਕੇ ਨਾਲ ਹੀ ਖੋਹ ਲੈਣੀਆਂ ਨੇ। ਮੰਮੀ ਦਾ ਫੋਨ ਕਿੱਥੇ ਆ?
ਕੁੜੀ ਜੀ ਕਿੱਧਰ ਭੱਗ ਗਈ? ਤਾਂ ਫੋਨ ਲੈ ਕੇ ਦੇਖਾਂ ਭਲਾ ਕੀ ਕਰਦੀ ਹੈਗੀ।
ਇਹ ਤਾਂ ਮੈਂ ਧਿਆਨ ਰੱਖੂੰਗੀ, ਗੌਰ ਰੱਖੂੰਗੀ ਬਾਕੀਆਂ ਗੱਲਾਂ ਦੀ ਤਾਂ ਮੈਂ।
ਅੱਛਾ, ਤਾਂ ਹੀ ਟੇਢੀ ਵਿੰਗੀ ਹੋ ਹੋ ਕੇ ਦੇਖੀ ਜਾਂਦੀ ਸੀ ਵੀ ਕੀ ਕਰਦੀ ਐ ਇਹ, ਕਿੱਥੇ ਗਈ ਹੈ। ਆ ਕੀ ਕਰ ਰਹੀ ਐ? ਤੈਨੂੰ ਸੰਗ ਨਹੀਂ ਆਉਂਦੀ?
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਗਲਤ ਸਮਝ ਰਹੇ ਹੋ।
ਆ ਕੀ ਕਰ ਰਹੀ ਐ? ਕਿਹਦੇ ਗੱਲਾਂ ਕਰ ਰਹੀ ਐ ਮੁੰਡਿਆਂ ਨਾਲ?
ਮੰਮੀ, ਕਿਸੇ ਮੁੰਡੇ ਨਾਲ ਗੱਲ ਨਹੀਂ ਕਰ ਰਹੀ ਸੀ ਸੇ-
ਆ ਮੈਂ ਤੇਰੇ ਉੱਤੇ ਤਾਂ ਫੇਰ ਖੁਦ ਫੜ ਲਿਆ।
ਮੈਂ ਤਾਂ ਮੰਮੀ ਆਪਣੀ ਸਹੇਲੀ ਨਾਲ ਗੱਲ ਕਰਦੀ ਸੀ। ਮੈਂ ਤਾਂ
ਫਿਰ ਸਹੇਲੀਆਂ ਥੱਲੇ ਗੱਲ ਨਹੀਂ ਹੁੰਦੀ ਸੀ ਮੇਰੇ ਕੋਲੇ, ਉੱਪਰ ਆ ਕੇ ਵਾਲੀਆਂ ਹੁੰਦੀਆਂ ਨੇ।
ਮੰਮੀ ਬਾ- ਆਵਾਜ਼ ਨਹੀਂ ਆ ਰਹੀ ਸੀ ਥੱਲੇ, ਮੈਂ ਤਾਂ ਕਰਕੇ ਫੋਨ ਕੀਤਾ ਸੀਗਾ।
ਫਿਰ ਉਹਦੇ ਪਰੇ ਬਾਹਰ ਹੋ ਜਾਂਦੀ ਤੁਹਾਡੇ ਕਮਰੇ ਨੇ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਗਲਤ ਸਮਝੀ ਜਾਂਦੇ ਹੋਗੇ।
ਸਮਝੀ ਨਹੀਂ ਗਲਤ ਨਾਲੇ ਹੋ। ਚੱਲ ਥੱਲੇ, ਚੱਲ ਥੱਲੇ, ਚੜ ਜਾਂਦੀ ਤਾਂ ਹੱਥ ਖਰਾਬ ਇੱਥੇ ਵੀ ਕੋਈ ਦੇਖਦਾ ਮੈਨੂੰ ਕਿਹੜਾ।
ਹੋਰ ਭਾਈ, ਠੀਕ ਠਾਕ ਹੋ?
ਹਾਂ ਠੀਕ ਹੈ ਬਾਈ, ਵਧੀਆ, ਤੂੰ ਦੱਸ ਹੋਰ ਠੀਕ ਹੈ ਬਾਈ?
ਹਾਂ, ਠੀਕ ਹੈ, ਠੀਕ ਹੈ ਵਧੀਆ।
ਤੂੰ ਕਿਵੇਂ ਬਾਈ ਅੱਜ ਬਗੈਰ ਦੱਸੇ ਜੇ ਆ ਗਿਆ?
ਬਗੈਰ ਦੱਸੇ ਮੈਂ ਆ ਸਕਦਾ, ਆ ਨਹੀਂ ਸਕਦਾ ਬਈ?
ਨਾ ਆ ਤਾਂ ਸਕਦਾ ਬਾਈ, ਆਉਣ ਤਾਂ ਕੀ ਹੈਗਾ, ਉਹ ਕਹਿੰਦੇ ਵੀ ਬਗੈਰ ਦੱਸੇ ਕਿਵੇਂ ਆ ਗਿਆ।
ਹਾਂ, ਨਾ ਉਹ ਤਾਂ ਮੇਰੀ ਮਰਜ਼ੀ ਆ। ਹੁਣ ਤੂੰ ਸੁੱਖ ਕਿੱਥੇ ਹੈਗੀ?
ਆ ਉਰੀ ਸੀ ਬਾਈ, ਇੱਥੇ ਹੋ ਸਕਦਾ
ਕਿੱਥੇ?
ਆ ਉਰੀ ਅੰਦਰ ਹੀ ਹੋਊ ਬਾਈ,
ਨਾ, ਮੈਨੂੰ ਤਾਂ ਦੀਂਦੀ ਨਹੀਂ ਕਿਤੇ।
ਇੱਥੇ ਹੀ ਅੰਦਰ ਹੀ।
ਅੰਦਰ ਹੀ ਕਿੱਥੇ? ਉਹ ਕੁੰ- ਕੁੰਡਾ ਲਾ ਰੱਖਿਆ, ਉਹ ਕਿਵੇਂ?
ਬਾਈ ਕੀ ਦੱਸੀਏ, ਜੇ ਹੁਣ ਤੂੰ ਕੁੰਡੇ ਦਾ ਪੁੱਛ ਲੈ ਲੈ ਪੁੱਛ ਲੈ, ਕਾਲਜ ਦੇ ਵਿੱਚ ਕਿਸੇ ਮੁੰਡਿਆਂ ਨਾਲ ਗਲਤ ਹੋ ਰਹੀ ਹੈਗੀ।
ਹਾਂ, ਗਲਤ ਆ?
ਹਾਂ, ਅੱਜ ਮੈਂ ਫੋਨ ਤੇ ਮੈਂ ਨਾ ਫੋਨ ਤੇ ਲੱਗ ਰਹੀ ਸੀ, ਮੈਂ ਤਾਂ ਰਸੋਈ 'ਚ ਕੰਮ ਕਰਨ, ਜਦੋਂ ਮੈਂ ਦੇਖੀ ਕੋਠੇ ਤੇ ਗੱਲਾਂ ਮਾਰਨ ਲੱਗ ਰਹੀ ਸੀ ਕਿਸੇ ਮੁੰਡੇ ਨਾਲ, ਮੈਂ ਉੱਤੇ ਜਾ ਕੇ ਦੇਖ ਫੜ ਲਿਆ।
ਤੈਨੂੰ ਕੀ ਪਤਾ? ਫੋਨ ਤੇ ਉਹ ਮੇਰੇ ਨਾਲ ਗੱਲਾਂ ਕਰਦੀ ਸੀ ਉਹ ਅੱਜ।
ਨਾ ਬਾਈ, ਕਿਸੇ ਮੁੰਡੇ ਨਾਲ ਸੀ
ਮੇਰੇ ਨਾਲ ਗੱਲਾਂ ਕਰਦੀ ਹੈ, ਫੋਨ ਤੇ ਦਿਖਾਵਾਂ? ਕਿਸੇ ਮੁੰਡੇ ਨਾਲ ਕਰਦੀ ਹੈ ਨਾਲੇ ਹੋਰ।
ਬਾਈ। ਫਿਰ ਮੈਂ ਤਾਂ ਇਹ ਸਮਝੀ ਸੀ ਵੀ ਕਿਸੇ ਮੁੰਡੇ ਨਾਲ ਗੱਲਾਂ ਕਰ ਰਹੀ ਹੈ ਇਕੱਲੇ।
ਅੱਜ ਮੈਂ ਉਹਨੂੰ ਲੈ ਕੇ ਜਾਊਂ। ਨਾਲੇ ਤੁਸੀਂ ਜਿਹੜੀ ਉਹਨਾਂ ਟੂਮਾ ਟਾਮਾ ਖੋਹਣ ਦੀ ਸਕੀਮਾਂ ਕਰ ਰਹੇ ਹੋ,
ਨਾ ਬਈ, ਟੂਮਾ ਸੀ ਤਾਂ ਕਾਹਦੇ, ਉਹ ਪੁੱਛਣਾ ਸੀ ਵੀ ਟੂਮਾ
ਮੈਨੂੰ ਸਭ ਕੁਝ ਦੱਸਿਆ ਉਹਨੇ ਫੋਨ ਤੇ।
ਫੋਨ ਤੇ ਤੇਰੇ ਨਾਲ ਕਰ ਰਹੀ ਸੀ ਗੱਲ ਫਿਰ ਉਹ।
ਹਾਂ, ਮੇਰੇ ਨਾਲ ਗੱਲ ਕਰ ਰਹੀ ਸੀ, ਹੋਰ ਮੈਂ ਉਹੀ ਤਾਂ ਨਹੀਂ ਆਇਆ ਚੱਲ ਕੇ।
ਅੱਛਾ, ਨਾ ਲਿਜਾਣ ਜੂਣ ਤਾਂ ਕੋਈ ਨਹੀਂ ਬਾਈ, ਜਾਣ ਨੂੰ ਅਸੀਂ ਕਿਹੜਾ ਕੋਈ ਉਹ ਸਮਝ ਨਹੀਂ ਬਾਈ, ਲਿਜਾਣ ਵਾਲੀ ਤਾਂ ਕਿਹੜੀ ਗੱਲ ਹੈ ਦੱਸ, ਐ ਤਾਂ ਸਾਨੂੰ ਵੀ ਸਾਡੀ ਧੀ ਹੈ ਇਕੱਲੀ।
ਨਾ, ਮੈਂ ਲੈ ਕੇ ਜਾਊਂ ਅੱਜ। ਨਾ ਨਾ, ਰੋਜ਼ ਨਹੀਂ ਇਹ ਕੰਮ ਚੱਲਦਾ ਹੈਗਾ। ਕਿਉਂ ਭਾਈ ਸੁੱਖ?
ਮਾਮਾ ਜੀ, ਆ ਗਏ ਤੁਸੀਂ?
ਹਾਂ ਬਈ, ਆ ਗਏ। ਅੱਜ ਮੈਂ ਤੈਨੂੰ ਲੈਣ ਆਇਆ ਬਈ।
ਚਲੋ ਮਾਮਾ ਜੀ, ਮੈਨੂੰ ਤਾਂ ਇਹਨਾਂ ਨੇ ਬਹੁਤ ਦੁਖੀ ਕਰ ਰੱਖਿਆ ਹੈਗਾ।
ਪਾ ਲੈ ਕੱਪੜੇ ਕੁਪੜੇ ਤਾਂ ਬੈਗ 'ਚ?
ਹਾਂ ਮਾਮਾ ਜੀ, ਬਾਹਰ ਰੱਖੇ ਨੇ।
ਚੱਕ ਫਿਰ।
ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਹਾਂ।
ਨਹੀਂ ਨਹੀਂ, ਕਾਹੇ ਦੀ ਲੋੜ ਨਹੀਂ, ਤੂੰ ਬੈਗ ਚੱਕ।
ਚਲੋ ਮਾਮਾ ਜੀ।
ਇਹਨਾਂ ਨੂੰ ਰੋਜ਼ ਰੋਜ਼ ਨੂੰ ਪਤਾ ਲੱਗ ਜੂਗਾ ਇਹਨਾਂ ਦਾ। ਆ ਜਾਓ।
ਲੈ ਬਈ ਪਾਣੀ ਸੁੱਖ ਤੂੰ।
ਬਸ ਕਿਹੜਾ ਪਾਣੀ ਆ ਭਈ, ਰਹਿਣ ਦੇ।
ਕੋਈ ਨਾ ਬਾਈ, ਪਾਣੀ ਨੂੰ ਕੀ ਹੈ, ਲੈ ਚਾਹ ਪਾਣੀ ਲੈ ਪਾਣੀ।
ਉਹ ਮੈਂ ਕਿਹਾ ਕਿਹੜੇ ਪਾਣੀ ਨੇ ਤੁਹਾਡੇ ਪੀਤੇ ਹੋਏ ਨੇ?
ਸੁੱਖ, ਮੈਂ ਤੈਨੂੰ ਪੁੱਤ ਉਸ ਤੋਂ ਬਾਅਦ ਧੀ ਬਣਾ ਕੇ ਰੱਖਦੀ ਹੈ, ਦੇਖ ਸੁੱਖ ਮੇਰੀ ਗੱਲ ਨਹੀਂ ਮੰਨ ਸਕਦੀ ਤੂੰ।
ਸੁੱਖ ਨੂੰ ਧੀ ਬਣਾਉਂਦੀ ਹੁੰਦੀ ਐ, ਇਹ ਲੱਛਣ ਨਾ ਹੁੰਦੇ।
ਬੱਲੇ ਹੁਣ ਮੈਂ ਤਾਂ ਧੀ ਬਣਾ ਕੇ ਤਾਂ ਕਾਲਜ ਚ ਲਾ ਕੇ ਪੜਾਉਣੀ ਆ, ਹੋਰ ਮੈਂ ਕਾਹਨੂੰ ਖਰਚਾ।
ਸਾਨੂੰ ਆਉਣ ਆਉਣ ਦੀ ਕੀ ਲੋੜ ਸੀ ਉਰੇ? ਆ ਜਾ ਫਿਰ।
ਤੁਸੀਂ ਤਾਂ ਹੁਣ ਆਏ ਦੋ ਮੈਂ ਉਦਣ ਦੀ ਸਾਂਭਦੀ ਆ ਨੂੰ ਦੱਸ ਧੀ ਬਣਾ ਕੇ ਲੈ।
ਤੁਹਾਡਾ ਜ਼ਮੀਨ ਦੀ ਅੱਗ ਲੱਗ ਰਹੀ ਆ ਜ਼ਮੀਨ ਦੀ।
ਜ਼ਮੀਨ ਦੀ ਕਾਹਨੂੰ ਲੱਗ ਰਹੀ ਆ ਹੋਈ ਗੱਲ ਦੱਸ।
ਚਾਰ ਮੁੱਢ ਨੇ ਬਸ ਰੱਖ ਲਈਏ ਵੀ।
ਐ ਤਾਂ ਸੌ ਵਾਰ ਮਾਵਾਂ ਧੀਆਂ ਚ ਗੱਲਾਂ ਹੁੰਦੀਆਂ ਹੁਣ, ਐ ਥੋੜੀ ਹੁੰਦਾ ਹੈਗਾ।
ਹੁਣ ਨਹੀਂ ਛੱਡ ਕੇ ਜਾਂਦਾ ਮੈਂ।
ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਹੈ ਭਾਈ, ਤੂੰ ਭਾਈ?
ਮੈਂ ਤਾਂ ਧਰਮਗੜ੍ਹ ਤੋਂ ਦੀ ਲਾਲੀ ਦਾ ਦੋਸਤ ਮਾਤਾ। ਲਾਲੀ ਕਿੱਥੇ ਮਾਤਾ?
ਕੀ ਪਤਾ ਭਾਈ, ਤੁਹਾਡੇ ਵਰਗਿਆਂ ਨੂੰ ਪਤਾ ਹੋਊਗਾ ਲਾਲੀ ਦਾ, ਮੈਨੂੰ ਤਾਂ ਕੀ ਪਤਾ, ਤੁਹਾਡੇ ਵਰਗਿਆਂ ਨਾਲ ਰਹਿੰਦਾ ਤੁਹਾਡਾ ਦੋਸਤ ਹੈ ਜਦੋਂ।
ਨਾ, ਮੈਂ ਤਾਂ ਫੋਨ ਲਾਇਆ ਸੀ ਦੋ ਤਿੰਨ ਵਾਰ, ਚੱਕਿਆ ਨਹੀਂ ਉਹਨੇ।
ਅੱਛਾ ਭਾਈ, ਫਿਰ ਤੁਹਾਨੂੰ ਹੀ ਪਤਾ ਹੋਊਗਾ ਵੀ ਕਿੱਥੇ ਕਿੱਥੇ ਨਹੀਂ।
ਨਾ, ਮੈਨੂੰ ਤਾਂ ਕੋਈ ਪਤਾ ਨਹੀਂ, ਮੈਂ ਤਾਂ ਉਹਦੇ ਲਈ ਕੰਮ ਆਇਆ ਸੀ।
ਕੰਮ ਤਾਂ ਕਿਹੜਾ ਭਾਈ, ਉਹ ਤੁਹਾਡੇ ਵਰਗਿਆਂ ਦਾ ਪੱਟੇ ਹੀ ਹੋਏ ਮੈਨੂੰ ਤਾਂ ਲੱਗਦਾ ਹੈ।
ਨਾ ਨਾ ਮਾਤਾ, ਮੈਂ ਤਾਂ ਬਹੁਤ ਸਮਝਾਉਂਦਾ ਉਹਨੂੰ।
ਨਾ ਜੇ ਸਮਝਾਉਣ ਵਾਲਾ ਹੋਵੇ ਭਾਈ, ਸਮਝ ਨਾ ਜਾਵੇ।
ਨਾ ਨਾ, ਮੈਂ ਤਾਂ ਬਹੁਤ ਸਮਝਾਉਂਦਾ ਵੀ ਤੇਰੇ ਬਾਪ ਨਹੀਂ ਸਿਰ ਤੇ, ਤੂੰ ਕਬੀਲਦਾਰੀ ਸਾਂਭ, ਪੁੱਠੇ ਕੰਮਾਂ 'ਚ ਕੁਛ ਨਹੀਂ ਰੱਖਿਆ।
ਹਾਂ, ਇਹ ਤਾਂ ਉਹਨੂੰ ਆਪ ਸਿਆਣਾ ਕੁਛ ਤਾਂ ਕੁਛ, ਉਹੀ ਗੱਲ ਤੁਹਾਡੇ ਵਰਗੇ ਸਮਝਾਉਣਗੇ ਫੇਰ ਸਮਝੇ।
ਨਾ ਨਾ, ਮੈਂ ਤਾਂ ਬਹੁਤ ਸਮਝਾਉਂਦਾ। ਤੂੰ ਕਿਵੇਂ ਮਾਤਾ ਉਦਾਸ ਜੀ ਲੱਗਦੀ ਆ?
ਵੇ ਭਾਈ ਕੀ ਦੱਸਾਂ, ਉਹ ਤਾਂ ਤੜਕੇ ਟੈਨਸ਼ਨ ਹੋ ਰਹੀ ਹੈ।
ਟੈਨਸ਼ਨ? ਕੀ ਟੈਨਸ਼ਨ?
ਵੇ ਭਾਈ ਉਹ ਕੁੜੀ ਜੀ ਦੀ ਟੈਨਸ਼ਨ ਹੋ ਰਹੀ ਹੈ ਤੜਕੇ। ਮੈਂ ਤਾਂ ਆਖਿਆ ਵੀ ਕਿਸੇ ਦੇ ਨਾਲ ਮੁੰਡੇ ਨਾਲ ਗੱਲਾਂ ਮਾਰਦੀ ਫੋਨ ਤੇ ਕੁੜੀ।
ਅੱਛਾ।
ਜਦੋਂ ਦੇਖਿਆ ਉਹ ਆਦੇ ਮਾਮੇ ਨਾਲ ਫੋਨ ਤੇ ਗੱਲਾਂ ਮਾਰ ਰਹੀ ਸੀ, ਜਦੋਂ ਮਾਮਾ ਆ ਗਿਆ ਮੈਨੂੰ ਤਾਂ ਉਦੋਂ ਪਤਾ ਲੱਗਿਆ।
ਅੱਛਾ, ਕਿਹੜੀ ਕੁੜੀ?
ਵੇ ਭਾਈ ਉਹ ਕੁੜੀ ਹੈਗੀ ਇੱਕ, ਪਹਿਲਾਂ ਉਹਦੀ ਮਾਂ ਮੁੱਕ ਗਈ ਸੀਗੀ, ਉਹ ਕੁੜੀ ਹੈਗੀ।
ਅੱਛਾ। ਅੱਛਾ ਅੱਛਾ।
ਹਾਂ, ਮੈਂ ਤਾਂ ਮਤੇਰ ਮਾਂ ਹੈ।
ਅੱਛਾ, ਆਪਣੀ ਲੜਕੀ ਆ।
ਹਾਂ ਹਾਂ।
ਅੱਛਾ, ਮਤੇਰ ਮਾਂ ਤੁਸੀਂ। ਠੀਕ ਆ।
ਤੇ ਹੁਣ ਭਾਈ ਉਹਦੀ ਟੈਨਸ਼ਨ ਹੋ ਰਹੀ ਹੈ ਕੁੜੀ ਦੀ, ਉਹੀ ਗੱਲ।
ਚੱਲ ਟੈਨਸ਼ਨ ਨਾ ਲਿਆ ਕਰੋ ਮਾਤਾ, ਟੈਨਸ਼ਨ ਲੈ ਕੇ ਕੀ ਬਣਦਾ?
ਟੈਨਸ਼ਨ ਬਣਦਾ ਤਾਂ ਨਹੀਂ ਕੁਛ, ਐ ਕਿਹੜਾ ਮੈਨੂੰ ਪਤਾ ਸੀ ਭਾਈ ਵੀ ਮੈਂ ਆਪਦੇ ਮਾਮੇ ਨਾਲ ਗੱਲਾਂ ਮਾਰ ਰਹੀ ਹਾਂ। ਮੈਂ ਤਾਂ ਸਮਝ ਗਈ ਪੁੱਠੀ ਗੱਲ, ਉਹੀ ਗੱਲ ਵਾਂਗੂ।
ਹਾਂ, ਉਹ ਤਾਂ ਠੀਕ ਆ ਤੇਰੀ ਗੱਲ ਮਾਤਾ।
ਫੇਰ ਕੀ ਪਤਾ ਭਈ ਲਾਲੀ, ਮੈਨੂੰ ਕਿਹੜਾ ਕੋਈ ਲਾਲੀ ਦੱਸ ਕੇ ਗਿਆ ਹੈਗਾ।
ਤੇ ਹੁਣ ਲਾਲੀ ਕਦੋਂ ਕੁ ਆਊ? ਨਾ ਕੋਈ ਟਿਕਾਣਾ ਹੋਵੇ ਉਹਦਾ?
ਕੀ ਪਤਾ ਭਈ ਟਿਕਾਣੇ, ਹੁਣ ਤੁਹਾਡੇ ਵਰਗਿਆਂ ਨੂੰ ਪਤਾ ਉਹ ਮੁੰਡੇ ਖੁੰਡੇ ਜੋ ਦੋਸਤ ਆ, ਮੈਨੂੰ ਤਾਂ ਉਹਦੇ ਟਿਕਾਣੇ ਦਾ ਵੀ ਨਹੀਂ ਪਤਾ। ਜਦੋਂ ਭੁੱਖ ਲੱਗਦੀ ਉਦੋਂ ਘਰੇ ਆ ਜਾਂਦਾ ਹੈਗਾ। ਆ ਕਹਿ ਗਿਆ ਕਿ ਮਾਂ ਕੇ ਦਾਲ ਨਹੀਂ ਜੇ ਮੈਂ ਪਸੰਦ ਕਰਦਾ ਕੱਦੂ ਦੀ, ਆ ਕੇ ਚਟਨੀ ਚਿੱਪੜਾਂ ਦੀ ਕੁੱਟਦੀ, ਹੁਣ ਚਟਨੀ ਕੁੱਟੀ ਜਾਂਦੇ ਚਿੱਪੜ ਚਟਨੀ ਕੁੱਟ ਕੇ ਰੱਖ ਤੂੰ ਆਦੀ ਖਾ ਲੂੰਗਾ। ਕੀ ਪਤਾ ਕਦੋਂ ਆਵੇ।
ਚੱਲ ਮੈਂ ਉਹਨੂੰ ਦੇਖਦਾ ਫਿਰ। ਮੈਂ ਤਾਂ ਉਹਨੂੰ ਇੱਕ ਨੌਕਰੀ ਤੇ ਲਵਾਉਣਾ ਸੀ, ਉਹਦੇ ਬਾਰੇ ਆਇਆ ਸੀ।
ਅੱਛਾ, ਨੌਕਰੀ ਤੇ ਕਾਹਦੀ ਨੌਕਰੀ ਭਾਈ?
ਹੈਗੀ ਉਹ ਤਾਂ, ਉਹਦੇ ਨਾਲ ਹੀ ਗੱਲ ਕਰ ਲਊ ਮਾਤਾ ਮੈਂ।
ਅੱਛਾ, ਕਰ ਲਿਓ ਭਾਈ ਫੋਨ ਤੇ, ਜੇ ਤੁਹਾਡੀਆਂ ਫੋਨਾਂ ਤੇ ਗੱਲਾਂ ਹੁੰਦੀਆਂ ਫਿਰ ਫੋਨ ਤੇ ਹੀ ਕਰਕੇ ਆਉਣੀ ਸੀ ਤਾਂ ਇਹਨੂੰ।
ਹਾਂ, ਚੱਲ ਕੋਈ ਨਾ, ਮੈਂ ਕਰ ਲਊ ਮਾਤਾ ਫੋਨ, ਉਹਨੇ ਮੇਰਾ ਚੱਕਿਆ ਨਹੀਂ।
ਚੰਗਾ ਭਾਈ, ਚਾਹ ਪਾਣੀ ਬਣਾ ਲੈਣੀ।
ਨਾ ਬਸ ਮਾਤਾ, ਠੀਕ ਹੀ ਹੈਗੀ।
ਆ ਗਿਆ ਕਰੀ
ਬੇਬੇ।
ਆ ਆ ਗਿਆ ਬੇਲੜ।
ਬੇਬੇ, ਐਂ ਕਾਹਨੂੰ ਬੋਲਦੀ ਹੁੰਦੀ ਆ, ਵਿਹਲੜ ਕਹਿ ਜਾਂਦੀ ਆ।
ਲੈ ਹੋਰ ਹੁਣ ਕਿਹਨੂੰ ਬੋਲਾਂ ਜੇ ਬੋਲਾਂ ਨਾ, ਹੁਣ ਬੇਲੜੀ ਆ ਤੜਕੇ ਨਿਕਲਿਆ ਮੈਂ ਘਰੋਂ ਹੁਣ ਆ ਗਿਆ।
ਆਏ, ਹਾਂ। ਆ ਗਈ ਭੈਣ ਕਾਲਜ ਤੋਂ?
ਹਾਂ, ਆ ਗਈ ਕਾਲਜ ਤੋਂ ਭੈਣ। ਆ ਮੁੰਡਿਆਂ ਦੇ ਫੋਨ ਚੱਕ ਲਿਆ ਕਰ, ਉਹ ਘਰੇ ਆ ਜਾਂਦੇ ਨੇ ਕਿ ਮੁੰਡੇ- ਕਿੱਥੇ ਹੈਗਾ ਸਾਡਾ ਦੋਸਤ।
ਕਿਹੜਾ ਮੁੰਡਾ?
ਕੀ ਪਤਾ ਮੈਨੂੰ ਹੁਣ ਕਿਹੜਾ ਮੁੰਡਾ ਤੇ, ਕੋਈ ਧਰਮਗੜ੍ਹ ਤੋਂ ਮੁੰਡਾ ਆਇਆ ਸੀ, ਤੈਨੂੰ ਪੁੱਛਦਾ ਸੀਗਾ।
ਉਹ ਅੱਛਾ ਅੱਛਾ, ਉਹ ਤਾਂ ਬੇਬੇ ਕੋਈ ਕੰਮ ਤੇ ਲੱਗਣਾ। ਮੈਂ ਕਿਹਾ ਮੈਂ ਵਿਹਲਾ, ਤੂੰ ਕਹਿੰਦਾ ਨਹੀਂ, ਮੈਂ ਕਿਹਾ ਮੈਂ ਕੰਮ ਤੇ ਲੱਗ ਜੂੰਗਾ।
ਆ ਤੇਰੇ ਲੱਛਣ ਕੰਮ ਤੇ ਲਵਾਉਣਗੇ।
ਮੈਂ ਭੈਣ ਕਿੱਥੇ ਆਪਣੀ?
ਵੀ ਕਿਹੜੀ ਭੈਣ? ਭੈਣ ਨੂੰ ਤਾਂ ਹੁਣ ਤੂੰ ਭੁੱਲ ਜਾ।
ਭੁੱਲ ਜਾ? ਕੀ ਕਹੀ ਜਾਂਦੀ ਆ ਬੇਬੇ ਤੂੰ? ਦਿਮਾਗ ਤਾਂ ਠੀਕ ਆ?
ਨਾ ਤਾਂ ਨੂੰ ਮਿਲੇ ਭੈਣ, ਨਾ ਮਿਲੇ ਤੈਨੂੰ ਵਾਹਣ।
ਕੀ ਕਹੀ ਜਾਂਦੀ ਬੇਬੇ ਤੂੰ? ਗੱਲ ਦੱਸ, ਗੱਲ ਕੀ ਹੈਗੀ?
ਗੱਲ ਕੀ ਦੱਸਾਂ, ਜੇ ਤੇਰੀ ਮਰਨ ਜੋਗਰਾ ਨਸ਼ਾ ਚ ਸੁਰਤ ਰਹੇ ਤਾਂ ਤੈਨੂੰ ਫੇਰ ਪਤਾ ਲੱਗੇ। ਬਥੇਰਾ ਤੈਨੂੰ ਮਚਾ ਸਕੀ, ਸਮਝਾ ਸਕੀ ਵੀ ਘੱਟ ਅੱਗ ਲਾ ਲਿਆ ਕਰਕੇ ਨਹੀਂ ਸਰਦਾ। ਸਾਰਾ ਕੁਝ ਮੈਂ ਨੇ ਖੰਝਾਤਾ ਹੱਥੋਂ।
ਕੀ ਕਰਿਆ ਤਾਂ ਤੈਂ ਨਹੀਂ ਦੱਸਣਾ, ਮੈਂ ਸੁੱਖ ਨੂੰ ਬੋਲਦਾ। ਸੁੱਖ, ਸੁੱਖ।
ਚੰਗਾ ਸੁੱਖਾ ਨੂੰ ਆ ਗਿਆ ਮੈਂ ਸੁੱਖ ਬੋਲੂ, ਜੇ ਹੋਊ ਤਾਂ ਹੀ ਬੋਲੂ।
ਕਿਉਂ, ਕੀ ਹੋਇਆ?
ਤੈਨੂੰ ਨਹੀਂ ਪਤਾ ਹੁਣ ਕਾਸੇ ਦਾ ਸੁਰਤ ਹੋਵੇ ਤਾਂ ਪਤਾ ਹੋਵੇ।
ਬੇਬੇ ਸੁੱਖ ਕਿਤੇ ਤੂੰ ਦੱਸ।
ਕੀ ਦੱਸਾਂ, ਉਹ ਲੈ ਗਿਆ ਦਾ ਮਾਮਾ ਕੇ।
ਮਾਮਾ ਮਾਮਾ ਆਇਆ ਸੀ ਅੱਜ?
ਆਇਆ ਸੀ ਆਹੋ।
ਕਿਉਂ?
ਜੇ ਘਰੇ ਮਰੇ ਤਾਂ ਪਤਾ ਹੋਵੇ ਤੈਨੂੰ, ਕੋਈ ਹੱਲ ਨਾ ਹੋ ਜਾਂਦਾ ਮਰਦਾ ਹੁੰਦਾ ਘਰੇ ਜੇ।
ਕਿਉਂ ਮਾਮਾ ਕੌਣ ਹੈ? ਕੀ ਗੱਲ ਆ?
ਕੀ ਗੱਲ ਕੀ, ਉਹ ਤਾਂ ਫੋਨ ਤੇ ਲੱਗ ਰਹੀ ਸੀ। ਮੈਂ ਆਖਿਆ ਕਿਤੇ ਫੋਨ ਤੇ ਕਿਸੇ ਨਾਲ ਗੱਲਾਂ ਮਾਰਦੀ ਐ। ਮਾਮਾ ਕਹਿੰਦਾ ਮੇਰੇ ਨਾਲ ਗੱਲਾਂ ਕਰਦੀ ਸੀ, ਸਾਰੀਆਂ ਗੱਲਾਂ ਮਾਮੇ ਨੇ ਸੁਣ ਲਈਆਂ ਟੂਮਾਂ ਦੀਆਂ।
ਬੇਬੇ ਤੇਰਾ ਵੀ ਸਰਿਆ ਪਿਆ, ਉਹੀ ਗੱਲ ਆ ਨਾ, ਤੇਰਾ ਤਾਂ ਦਿਮਾਗ ਦਾ ਪਤਾ ਨਹੀਂ ਕੀ ਹੋ ਰਿਹਾ ਹੈਗਾ। ਤੂੰ ਮਾੜਾ ਮੋਟਾ ਸੁਣਤਾ ਲਿਆ ਕਰ ਕਿਹਦੇ ਨਾਲ ਗੱਲ ਕਰ ਰਹੀ ਹੈਗੀ ਹੈ।
ਸੁਣਨ ਨੂੰ ਮੈਨੂੰ ਸੁਪਨਾ ਉਹਦੇ ਕੰਨ ਤੇ ਲਾ ਰੱਖਿਆ ਸੀ, ਮੈਂ ਤਾਂ ਆਖਿਆ ਕਿਸੇ ਨਾਲ ਗੱਲਾਂ ਮਾਰਦੀ ਐ, ਮੈਨੂੰ ਕੀ ਪਤਾ ਵੀ ਮਾਮੇ ਨਾਲ ਲੱਗ ਰਹੀ ਹੈਗੀ। ਉਹ ਸਾਰੀਆਂ ਗੱਲਾਂ ਹੋਈ ਗੱਲ ਮਾਮੇ ਨੇ ਫੋਨ 'ਤੇ ਸੁਣ ਲਈਆਂ। ਉਹ ਤਾਂ ਕਮਰਾ ਆਇਆ ਆਇਆ ਸੀਗਾ, ਉਹਨੇ ਤਾਂ ਪਾਣੀ ਦੀ ਘੁੱਟ ਨਹੀਂ ਪੀਤੀ, ਗਲਾਸ ਲਾ ਕੇ ਮਾਰਿਆ ਸੀਗਾ।
ਗਹਿਣੇ ਕਰਦੇ ਕਰਦੇ ਜ਼ਮੀਨ ਵੀ ਹੱਥੋਂ ਗਈ, ਹੁਣ ਦੱਸ ਮਾਮੇ ਨੂੰ ਕਿਵੇਂ ਮਨਾਏਂਗੀ?
ਤੇਰੇ ਕੋਲ ਕਰਤੂਤਾਂ ਹੀ ਹੈਗੀਆਂ ਸੀ ਜਾਣ ਵਾਲੀਆਂ। ਜੇ ਤੂੰ ਮਾੜਾ ਮੋਟਾ ਸੁਰਤ ਨਾਲ ਰਹਿੰਦਾ ਕਾਹਨੂੰ ਕੁਛ ਜਾਂਦਾ ਹੱਥੋਂ।
ਮੈਂ ਕਹਿੰਦਾ ਬੇਬੇ ਜੇ ਮੈਂ ਲੈ ਆਉਣਾ।
ਦੋਨੀ ਵਕਤ ਚੱਲਦੀ ਬਰਿਆ ਬਰੂ ਕੇ ਲਿਆਵਾਂਗੇ ਜੇ ਆਜੂਗੀ।
ਨਹੀਂ ਬੇਬੇ, ਹੁਣ ਤਾਂ ਦੋ ਚਾਰ ਦਿਨ ਰੁਕ ਜਾ, ਕਿਉਂਕਿ ਜਿਹੜੇ ਹਿਸਾਬ ਨਾਲ ਜੇ ਮਾਮਾ ਆ ਕੇ ਲੈ ਕੇ ਗਿਆ ਨਾ, ਫਿਰ ਤੈਨੂੰ ਭੇਜਾਂ, ਉਹਦਾ ਸੁਭਾਅ ਦਾ ਠੰਡਾ ਹੋਣ ਦੇ, ਫੇਰ ਨਾ ਹੋਊ।
ਫੇਰ ਉਹ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਦੂ, ਉਹਨਾਂ ਦੀ ਨਾ ਬਣ ਜੇ। ਉਹ ਤਾਂ ਬੌਲੀ ਜਿਹੜਾ ਮਗਰ ਨਾਲ ਉਹਦੀ ਬਣ ਜਾਂਦੀ ਹੈ।
ਉਹ ਪਹਿਲਾਂ ਕਿਹੜਾ ਦੱਸਿਆ ਨਹੀਂ ਗਿਆ, ਕਹਿੰਦੀ ਉਹਨਾਂ ਨੇ ਜੇ ਦੱਸਿਆ ਨਾ ਤਾਈਓ ਤਾਂ ਲੈ ਕੇ ਗਿਆ ਫਿਰ।
ਲੈ ਕੇ ਤਾਂ ਤਾਂ ਹੀ ਗਿਆ ਗੱਲ ਕਰ, ਫਿਰ ਉਹੀ ਗੱਲ ਮੰਗੂ ਜੇ ਤੂੰ ਕੱਲਾ ਵਾ ਕੇ ਤੈਨੂੰ ਐ ਨਹੀਂ ਪਤਾ ਕੀ ਬੋਲੇ ਮਾਮਾ ਮੂਹਰੋਂ ਨਾਲੇ ਮਾਮੀ।
ਤਾਂ ਕੋਈ ਨਾ ਬੇਬੇ, ਦੇਖ ਲੈ ਤੂੰ ਐਂ ਕਰ ਰੋਟੀ ਬਣਾ।
ਬਣਾਉਣੀ ਆ ਮੈਂ ਦਾਲ ਧਰ ਧਰਦੀ ਆ। ਹੁਣ ਵੀ ਆਏਗਾ ਜੇ ਬਿੰਦ ਪਹਿਲਾਂ ਆ ਜਾਂਦਾ ਖਬਰਾਂ ਕੋਈ ਬਰਿਆ ਬਰੂ ਕੇ ਤੇਰੇ ਆਖੇ ਲੱਗ ਜਾਂਦੀ ਕੁੜੀ। ਹੁਣ ਤਾਂ ਉਹੀ ਗੱਲ ਮਾਮੇ ਵਾਸਤੇ ਰੱਖੀ ਆ ਬਰਿਆ ਬਰੂ ਕੇ।
ਇਹਨੂੰ ਨਹੀਂ ਲੱਗਦਾ ਚੜ ਗਿਆ ਕੀ ਹਿਸਾਬ ਤਾਂ ਸਾਰਾ ਪਲਾਨ ਹੀ ਖਤਮ ਹੋ ਜੂਗਾ ਜੇ ਭੈਣ ਨਾ ਆਈ ਉੱਥੋਂ। ਮੈਂ ਕਿਵੇਂ ਨਾ ਕਿਵੇਂ ਮਾਮੇ ਨੂੰ ਤਾਂ ਮਨਾਉਣੀ ਪੈਣਾ, ਪਰ ਮਾਫੀ ਮੰਗ ਲਾਂਗੇ। ਜੇ ਭੈਣ ਆਊਗੀ ਫੇਰ ਹੀ ਜ਼ਮੀਨ ਆਊਗੀ, ਨਾਲੇ ਭੈਣ ਤੋਂ ਕੀ ਕਰਾਉਣਾ, ਆਪਾਂ ਨੂੰ ਤਾਂ ਜ਼ਮੀਨ ਤੱਕ ਮਤਲਬ ਹੈ। ਬੇਬੇ ਮਾੜਾ ਜਲਦੀ ਬਣਾ ਲਈ।
ਬਸ ਧਰੀ ਜਾਂਦੀ ਆ ਦਾਲ।
ਬਹਿ ਜਾ ਭਾਈ ਤੂੰ। ਦੇਖ ਲੈ ਭਾਈ ਕੀ ਹਾਲ ਬਣਾਤਾ ਹੂੰ ਤੇਰਾ।
ਬਸ ਮਾਮਾ ਜੀ, ਤੁਹਾਨੂੰ ਪਤਾ ਹੀ ਹੈ।
ਪਤਾ ਤਾਂ ਹੈਗਾ ਵੀ ਤੂੰ ਫੋਨ ਫਾਨ ਕਰ ਦਿਆ ਕਰ ਛੇਤੀ।
ਮਾਮਾ ਜੀ, ਮੈਂ ਤਾਂ ਨਹੀਂ ਦੱਸਿਆ ਤੁਹਾਨੂੰ ਕਿ ਮਾੜੀ ਜਿਹੀ ਗੱਲ ਨਾਲ ਹੀ ਵਾਧਾ ਵੱਧ ਜੂਗਾ।
ਉਹ ਵੱਧਦਾ ਤਾਂ ਭਾਈ ਇੱਕ ਦਿਨ ਵੱਧ ਕੇ ਹੀ ਰਹੂਗਾ। ਦੇਖ ਇਹ ਸਮ ਸਮਝਣ ਵਾਲੇ ਬੰਦੇ ਤਾਂ ਹੈ ਨਹੀਂ ਇਹ।
ਮੈਂ ਤਾਂ ਹੁਣ ਵੀ ਇਹਨਾਂ ਨੇ ਤਾਂ ਕੀ ਸਮਝਣਾ ਮਾਮਾ ਜੀ। ਮੈਂ ਤਾਂ ਤੁਹਾਨੂੰ ਹੁਣ ਵੀ ਟੂਮਾਂ ਬਾਰੇ ਦੱਸਣ ਨੂੰ ਹੀ ਫੋਨ ਕਰਿਆ ਸੀ ਕਿ ਮੇਰੇ ਤੋਂ ਫੜ ਕੇ ਲੈ ਜਾਓ।
ਉਹ ਤਾਂ ਪੁੱਤ ਤੂੰ ਵਧੀਆ ਕੀਤਾ ਦੱਸਤਾ ਮੈਨੂੰ, ਤੇ ਟੂਮਾ ਚੱਕ ਲਈ।
ਹਾਂਜੀ ਮਾਮਾ ਜੀ, ਪਤਾ ਤਾਂ ਮੈਨੂੰ ਲੱਗ ਗਿਆ ਸੀ ਕਿ ਤੁਸੀਂ ਮੈਨੂੰ ਲੈਣ ਆਓਗੇ, ਤਾਂ ਕਰਕੇ ਟੂਮਾਂ ਤਾਂ ਮੈਂ ਪਹਿਲਾਂ ਹੀ ਬੈਗ 'ਚ ਲੁਕੋ ਲਈਆਂ ਸੀ।
ਲਾ ਤਾਂ ਭਾਈ ਤੂੰ ਵਧੀਆ ਕੀਤਾ। ਚੁੱਪ ਜੇ ਕਾਹਤੋਂ ਕਰਦੀ ਤੂੰ?
ਮਾਮਾ ਜੀ, ਇੱਥੇ ਤਾਂ ਮੈਂ ਆ ਗਈ, ਪਰ ਮੈਨੂੰ ਮੇਰੀ ਪੜ੍ਹਾਈ ਦੀ ਬਹੁਤ ਟੈਨਸ਼ਨ ਹੋ ਰਹੀ ਹੈਗੀ।
ਨਾ ਭਾਈ ਪੜ੍ਹਾਈ ਦੀ ਟੈਨਸ਼ਨ ਨਾ ਲੈ, ਇੱਥੋਂ ਮੈਂ ਤੈਨੂੰ ਕਾਲਜ ਛੱਡਿਆ ਕਰੂੰਗਾ, ਆਪੇ ਲਿਆਇਆ ਕਰੂੰ। ਤੈਨੂੰ ਕਾਹਦੀ ਸੋਚ ਹੈ?
ਚਲੋ ਇਹ ਤਾਂ ਹੋਰ ਮੈਨੂੰ ਇਹੀ ਸੀ ਵੀ ਕਿਤੇ ਮੇਰੀ ਪੜ੍ਹਾਈ ਨਾ ਖਰਾਬ ਹੋ ਜਾਵੇ।
ਨਾ ਨਾ ਪੜ੍ਹਾਈ ਨਹੀਂ ਤੇਰੀ ਖਰਾਬ ਹੋਣ ਦੂੰਗਾ।
ਤੇ ਮਾਮਾ ਜੀ, ਮਾਮੀ ਕਿੱਥੇ ਨੇ?
ਮਾਮੀ ਤਾਂ ਗਈ ਹੋਈ ਆ ਬਈ, ਇੱਥੇ ਦਵਾਈ ਦਵਾਈ ਲੈਣ ਗਈ ਹੋਈ ਆ, ਆਉਣ ਵਾਲੀ ਹੋਊਗੀ ਉਹ ਵੀ।
ਅੱਛਾ। ਚਲ ਕੋਈ ਨਹੀਂ ਮਾਮਾ ਜੀ, ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਹਾਂ, ਚਾਹ ਬਣਾ ਲੈ ਭਾਈ, ਮੈਂ ਤੈਨੂੰ ਇੱਧਰ ਸਰਪੰਚ ਕੋਲ ਜਾ ਕੇ ਆਉਣਾ।
ਠੀਕ ਹੈ। ਪਾਣੀ ਲਿਆਉਣੀ। ਮਾਮਾ ਜੀ, ਮਾਮੀ ਆਈ ਨਹੀਂ ਹੈਗੀ, ਕਿੰਨਾ ਟਾਈਮ ਹੋ ਗਿਆ?
ਉਹ ਮਾਮੀ ਦਾ ਤਾਂ ਫੋਨ ਆਇਆ ਸੀ ਭਾਈ, ਉਹ ਤਾਂ ਪੇਕੀ ਵਗ ਗਈ ਅੱਜ, ਉਹ ਨਹੀਂ ਆਉਂਦੀ। ਹਾਂ, ਰੋਟੀ ਰਾਟੀ ਹਾਂ ਸਭ ਠੀਕ ਨੇ, ਰੋਟੀ ਰਾਟੀ ਤੂੰ ਹੀ ਬਣਾ ਲਈ।
ਅੱਛਾ, ਠੀਕ ਤਾਂ ਸੀ ਸਾਰੇ? ਅੱਛਾ। ਕੋਈ ਨਾ ਮੈਂ ਰੋਟੀ ਪਾਣੀ ਤਾਂ ਮੈਂ ਬਣਾ ਲੈਂਦੀ ਆ।
ਹਾਂ
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਪਹਿਲਾਂ ਜਿਹੜੀਆਂ ਮੇਰੇ ਕੋਲੇ ਟੂਮਾਂ ਨੇ ਨਾ, ਤੁਸੀਂ ਉਹ ਸਾਂਭ ਲੈਂਦੇ ਮੈਥੋਂ ਫੜ ਕੇ।
ਹਾਂ, ਠੀਕ ਹੈ ਭਾਈ, ਮੈਨੂੰ ਫੜਾ ਦਿਓ।
ਹਾਂ, ਮੈਂ ਲੈ ਕੇ ਆਉਣੀ ਆ ਫੜ।
ਹਾਂ, ਲਿਆ ਦਿਓ।
ਆ ਲਓ ਮਾਮਾ ਜੀ ਟੂਮਾਂ।
ਲਿਓ ਭਾਈ।
ਕਿੰਨੀਆਂ ਸੋਹਣੀਆਂ ਟੂਮਾਂ ਸੀ ਦੇਖੋ ਮਾਮਾ ਜੀ ਮੰਮੀ ਦੀਆਂ।
ਹੋਰ ਭਾਈ, ਟੂਮਾਂ ਤਾਂ ਅਸੀਂ ਬਹੁਤ ਸ਼ੌਂਕ ਨਾਲ ਬਣਵਾਈਆਂ ਤੀਆਂ।
ਜਦੋਂ ਨਾ ਇਹ ਟੂਮਾਂ ਮੰਮੀ ਪਾਉਂਦੇ ਸੀ ਨਾ, ਇੰਨੇ ਸੋਹਣੇ ਲੱਗਦੇ ਸੀ ਮਾਮਾ ਜੀ।
ਹੋਰ ਭਾਈ, ਟੂਮਾਂ ਤਾਂ ਫਿਰ ਔਰਤ ਦਾ ਸ਼ਿੰਗਾਰ ਹੁੰਦਾ ਨਾ।
ਹਾਂਜੀ।
ਹਾਂ, ਇਹ ਤਾਂ ਤੂੰ ਸਾਂਭ ਕੇ ਰੱਖ ਲਈਆਂ, ਵਧੀਆ ਰਹੀਆਂ। ਨਹੀਂ ਅੱਜ ਕੱਲ੍ਹ ਕੋਈ ਸਾਂਭ ਕੇ ਵੀ ਨਹੀਂ ਰੱਖਦਾ।
ਮੇਰੀ ਮੰਮੀ ਦੀ ਨਿਸ਼ਾਨੀ ਹੈ।
ਹੂੰ, ਹਾਂ, ਨਿਸ਼ਾਨੀ ਵਧੀਆ ਰਹੀ ਭਾਈ।
ਤੁਸੀਂ ਆਹ ਦੇਖ ਲਓ, ਆਹ ਰੁਮਾਲ ਵੀ ਮੰਮੀ ਦੀ ਕੱਢੀ ਹੋਈ ਹੈ, ਮੈਂ ਇਹ 'ਚ ਹੀ ਸਾਂਭ ਕੇ ਰੱਖਿਆ ਸੀ।
ਹੂੰ, ਅਸੀਂ ਵੀ ਖੁਸ਼ ਹੋ ਗਏ ਤੇਰੀਆਂ ਗੱਲਾਂ ਸੁਣ ਕੇ। ਹੋਰ ਤਾਂ ਬਾਹਲਾ ਵਧੀਆ ਕਰੀ ਸਾਡੀ ਭੈਣ ਦੀ ਨਿਸ਼ਾਨੀ।
ਆ ਲਓ ਮਾਮਾ ਜੀ, ਤੁਸੀਂ ਸਾਂਭ ਲਓ ਇਹਨਾਂ ਨੂੰ।
ਠੀਕ ਹੈ ਭਾਈ, ਇਹਨੂੰ ਮੈਂ ਉਰੇ ਨਹੀਂ ਰੱਖਦਾ ਭਾਈ, ਤੜਕੇ ਦੇਖ ਜ਼ਮਾਨਾ ਮਾੜਾ ਹੈ। ਬੈਂਕ 'ਚ ਰੱਖਿਆ ਮੈਂ ਤਾਂ, ਠੀਕ ਹੈ।
ਹਾਂ ਮਾਮਾ ਜੀ, ਐਂ ਕਰ ਲਓ।
ਹਾਂ, ਬੈਂਕ 'ਚ ਰੱਖਿਆ ਮਾਂਗੇ, ਅੱਜ ਕੱਲ੍ਹ ਟਾਈਮ ਨਹੀਂ ਹੈਗੇ।
ਸਹੀ ਗੱਲ ਹੈ।
ਹਾਂ, ਠੀਕ ਹੈ, ਠੀਕ ਹੈ।
ਚਲੋ ਤੁਸੀਂ ਸਾਂਭ ਲਿਓ, ਮੈਂ ਬਣਾ ਲਾਂ ਸਬਜ਼ੀ।
ਸਬਜ਼ੀ ਵੀ ਹਾਂ, ਰੋਟੀ ਟੁੱਕ ਬਣਾ ਲਈ।
ਠੀਕ ਹੈ।
ਮੈਂ ਦੱਸ ਇੰਨਾ ਕੁਛ ਮਥਿਆ ਸੀਗਾ ਵੀ ਸਭ ਕੁਛ ਬਣ ਜੂਗਾ, ਨਾਲੇ ਤਾਂ ਉਹੀ ਗੱਲ ਵਾਂਗੂ ਸਿਉਣਾ ਨਹੀਂ ਹੱਥ ਲੱਗਿਆ, ਟੂਮਾਂ ਵਗੀਆਂ, ਨਾਲੇ ਬਾਹਰ ਨਹੀਂ ਲੱਗਿਆ, ਨਾਲੇ ਰਹਿੰਦਾ ਖੁੰਦਾ ਕੁੜੀ ਨੂੰ ਮਾਮਾ ਲੈ ਗਿਆ। ਹੁਣ ਉਹ ਖਬਰਾਂ ਕਿਵੇਂ ਲਿਆਉਣੀ ਪਊ। ਉਹੀ ਗੱਲ ਨਾ ਆ, ਇੱਕ ਤਾਂ ਮੁੰਡਾ ਯਾਨੀ ਕੰਮ ਦਾ ਕੰਜਰ, ਜੇ ਕੰਮ ਦਾ ਹੁੰਦਾ ਸਾਰਾ ਕੁਛ ਹੱਥ ਪੱਲੇ ਆ ਜਾਂਦਾ। ਜਦੋਂ ਇਹ ਸੁਣਦਾ ਨਹੀਂ, ਸਾਰਾ ਦਿਨ ਘਰੇ ਵੜਦਾ ਨਹੀਂਗਾ, ਕਿਸੇ ਸਿੱਧੇ ਮੂੰਹ ਨਾਲ ਬੋਲਦਾ ਨਹੀਂ। ਬੇ ਮੁੰਡਿਆ, ਮਰ ਜਾ ਕਰ ਕਿਸੇ ਵੇਲੇ, ਉਰੇ ਆ ਜਾ ਕਰ ਬਾਹਰ। ਸਾਰਾ ਦਿਨ ਇਹਦੀ ਨੀਂਦ ਨਹੀਂ ਪੂਰੀ ਹੁੰਦੀਗੀ।
ਕੀ ਆ ਬੇਬੇ?
ਕਿਸੇ ਵੇਲੇ ਬਾਹਰ ਵੀ ਗੱਲ ਜਾ ਕਰ, ਬਹਿ ਜਾ ਕਰ ਬਿੰਦ।
ਹਾਂ ਬੇਬੇ।
ਹਾਂ ਬੇਬੇ ਨਾ, ਹੁਣ ਤੈਨੂੰ ਨਹੀਂ ਪਤਾ ਵੀ ਐਡੀ ਵੱਡੀ ਗੱਲ ਹੋ ਰਹੀ ਹੈ, ਮਰ ਜਾ ਕੋਈ ਬਹਿ ਕੇ ਰਾਏ ਕਰ ਲਾ ਵੀ ਕੀ ਬਣੇ ਇਹਦਾ, ਕਿਵੇਂ ਕਰਗੇ।
ਬੇਬੇ, ਮੈਂ ਤੈਨੂੰ ਬਥੇਰਾ ਸਮਝਾਉਂਦਾ ਸੀ, ਪਰ ਤੂੰ ਕਿਹੜਾ ਮੇਰੀ ਸੁਣਦੀ ਤੀ।
ਸਮਝਾਉਂਦਾ ਤਾਂ ਸੀ, ਹੁਣ ਮੈਨੂੰ ਕੀ ਪਤਾ ਸੀ ਵੀ ਆਹ ਪੰਗੇ ਛਿੜ ਜਾਣਗੇ, ਵੀ ਕਿਸੇ ਦਾ ਫੋਨ ਮੈਂ ਆਖਿਆ ਕਿਤੇ ਹੋਰ ਹੈ, ਵੀ ਮੈਨੂੰ ਕੀ ਪਤਾ ਮਾਮਾ ਹੀ ਹੈ।
ਮਾਮਾ, ਤੂੰ ਮਾੜਾ ਮੋਟਾ ਦੇਖ ਤਾਂ ਲਿਆ ਕਰ, ਗੱਲ ਸੁਣਿਆ ਕਰ ਪੂਰੀ, ਫੇਰ ਉਹ ਕਰਿਆ ਕਰ। ਤੂੰ ਤਾਂ ਤੇਰਾ ਤਾਂ ਬਸ ਉਹੀ ਗੱਲਾਂ ਨੇ।
ਮੈਨੂੰ ਕੀ ਪਤਾ, ਮੈਨੂੰ ਤਾਂ ਮਾੜਾ ਜਿਹਾ ਤੈਂ ਭਖਾਤਾ, ਮੈਨੂੰ ਤਾਂ ਆਖਿਆ ਕਿਤੇ ਉਹੀ ਗੱਲ ਹੋਊਗੀ ਉਹੀ ਤੇਰੇ ਵਾਲੀ, ਮੈਨੂੰ ਕੀ ਪਤਾ ਸੀ। ਫਿਰ ਹੁਣ ਛੱਡ ਪਰੇ, ਦੱਸ ਉਹ ਤਾਂ ਜਿਹੜਾ ਕੁਛ ਬਣਨਾ ਸੀ ਬਣ ਗਿਆ, ਵੀ ਹੁਣ ਮੂਹਰੇ ਕੀ ਸੋਚ ਗਏ।
ਨਾਲੇ ਫਿਰ ਬੇਬੇ ਦੇਖ ਨਾ, ਤੈਨੂੰ ਪਤਾ ਕਿੰਨੇ ਪਾਪੜ ਵੇਲਣੇ ਪਏ ਨੇ, ਹੈਂ? ਛੋਟੀ ਤੀ ਜਦੋਂ ਉਰੇ ਲਈ ਤੀ ਤੂੰ, ਹੈਂ?
ਉਹ ਤਾਂ ਮੈਨੂੰ ਪਤਾ ਹੀ ਹੈ, ਹੁਣ ਮਸਾਂ ਐਡੀ ਕਰੀ ਤੀ।
ਕਰੀ ਵੀ ਤਾਂ ਕਾਹਦੀ ਤੀ, ਉਹ ਤਾਂ ਆਪਾਂ ਨੇ ਇੱਕ ਤੁਸੀਂ ਜ਼ਮੀਨ ਵਾਸਤੇ ਕਰੀ ਤੀ ਵੀ ਚੱਲ ਪੈਸਾ ਹੱਥ।
ਚੱਲ ਕਿਵੇਂ ਵੀ ਕਰੀ, ਪਾਲੀ ਤਾਂ ਹੈਗੀ ਐ।
ਹਾਂ,
ਲਾਲਚ 'ਚ ਏਡੀ ਕਰੀ ਸੀ।
ਫਿਰ ਜ਼ਮੀਨ ਤਾਂ ਬੇਬੇ ਨੂੰ ਚਾਹੀਦੀ ਕੁਛ ਕੁਛ ਨਾ ਕੁਛ ਤਾਂ ਕਰਨੀ ਪੈਣੀ।
ਫਿਰ ਮੈਂ ਤੈਨੂੰ ਉਹੀ ਸੋਚਦੀ ਆ ਵੀ ਹੁਣ ਦੱਸ ਵੀ ਬਰਿਆਤ ਨੂੰ ਕਿ ਚੱਲੀਏ ਨਾਨਕੇ ਉਹਦੇ ਕਿਵੇਂ ਕਰਗੇ।
ਬੇਬੇ ਦੋ ਦਿਨ ਹੋਏ ਨਾ, ਥੋੜ੍ਹਾ ਦਿਮਾਗ ਨੂੰ ਠੰਡਾ ਹੋ ਜਾਂਦੇ ਮਾਮੇ ਦੇ ਨੂੰ, ਤੈਨੂੰ ਪਤਾ ਗਾ ਕਿਹੜੇ ਹਿਸਾਬ ਨਾਲ ਆਇਆ ਤੇ ਕਿਹੜੇ ਹਿਸਾਬ ਨਾਲ ਗਿਆ ਗਾ।
ਮੈਂ ਤਾਂ ਐਂ ਕਹਿੰਦੀ ਤੀ, ਮੇਰੀ ਗੱਲ ਸੁਣ, ਕਿਸੇ ਨੂੰ ਭੇਜ ਕੇ ਉੱਥੇ ਐ ਪਤਾ ਸ਼ਤਾ ਮੰਗਾ ਲਾ, ਉਹਦਾ ਮਾਮਾ ਵੀ ਕੰਮ ਤੇ ਕਿਹੜੇ ਵੇਲੇ ਕਿੱਥੇ ਜਾਊਗਾ। ਜੇ ਮਾਮਾ ਨਾ ਹੋਇਆ ਮਗਰੋਂ ਜਾ ਕੇ ਮਾਮੀ ਨੂੰ ਬਰਿਆ ਕੇ ਲਿਆਵਾਂਗੇ, ਕੁੜੀ ਤਾਂ ਆਪਣੇ ਨਾਲ ਆ ਜਾਊਗੀ। ਉਹ ਨੀ ਖਰਾਂ ਕਰਦੀ, ਐ ਤਾਂ ਮੈਨੂੰ ਭਰੋਸਾ ਕੁੜੀ ਤੇ।
ਹਜੇ ਮਾਮਾ ਤੋਰ ਦੂ, ਮਾਮੀ ਨੂੰ ਤੋਰਦੀ ਭੁੱਲ ਜਾ।
ਬੇ ਨਹੀਂ, ਮਾਮੀ ਦਾ ਸੁਭਾਅ ਦਾ ਫਰਕ ਲੱਗਦਾ, ਮਾਮਾ ਬਾਹਲਾ ਘਬਰਾਇਆ ਹੋਇਆ ਸੀ ਕਿ ਮਾਮੇ ਨੇ ਗੱਲਾਂ ਸੁਣ ਲਈਆਂ।
ਚੱਲ ਕੋਈ ਨਾ, ਮੈਂ ਕੋਈ ਨਾ ਕੋਈ ਹੱਲ ਕਰ ਦਾਂਗਾ।
ਆ ਤੇਰੇ ਨੌਤੀ ਸੌ ਦਾ ਮਰਨ ਜੋਗਰੇ ਫਿਰਦੇ ਰਹਿੰਦੇ ਤੇਰੇ ਨਾਲ ਮੁੰਡੇ ਖੁੰਡੇ, ਇਹਨਾਂ ਨੂੰ ਗਾਲ ਦੇ ਇੱਕ ਨੂੰ ਭੇਜ ਦੇ ਕਿਸੇ ਨੂੰ ਵੀ ਨਾਨਕੇ ਦੂਰ ਨੇ ਉਹਦੇ।
ਚੱਲ ਕੋਈ ਨਾ ਬੇਬੇ, ਮੈਂ ਭੇਜ ਮੈਂ ਮੈਂ ਚਾਹ ਪੀ ਕੇ ਜਾਂਦਾ ਕਰਦਾ ਤੈਨੂੰ।
ਸਾਰਾ ਦਿਨ ਚਾਹ, ਸਾਰਾ ਦਿਨ ਰੋਟੀ, ਕੋਈ ਹੋਰ ਵੀ ਸਿੱਖ ਲੈ ਕੁਛ। ਮੈਂ ਦੱਸ ਹੁਣ, ਇੱਕ ਤਾਂ ਇਹ ਨੀ ਲੱਥ ਆਖੇ ਲੱਗ ਕੇ ਰਾਜੀ।
ਸੁੱਖ ਪੁੱਤ, ਬਣ ਗਈ ਚਾਹ ਭਾਈ?
ਹਾਂਜੀ ਮਾਮਾ ਜੀ, ਚਾਹ ਤਾਂ ਬਣ ਗਈ ਸੀ।
ਅੱਛਾ, ਲਿਆਓ ਭਾਈ, ਪੀ ਲਈਏ।
ਆ ਲਓ ਜੀ। ਮਾਮਾ ਜੀ, ਤੁਸੀਂ ਕਿਵੇਂ ਤਿਆਰ?
ਮੈਂ ਤਾਂ ਜਾਣਾ ਭਾਈ, ਤੂੰ ਐਂ ਦੱਸ, ਤੇਰਾ ਜੀ ਲੱਗ ਗਿਆ ਪਹਿਲਾਂ?
ਜੀ ਤਾਂ ਮਾਮਾ ਜੀ ਤੁਹਾਨੂੰ ਪਤਾ ਲਾਉਣਾ ਹੀ ਪੈਂਦਾ ਹੈਗਾ।
ਨਹੀਂ ਲਾਉਣਾ ਨਹੀਂ, ਲੱਗ ਗਿਆ ਸਮਾਰਕ ਜੀ। ਆਪ- ਆਪਣਾ ਘਰ ਆ ਇਹ ਕੀ ਬਗਾਨਾ ਕੋਈ?
ਹਾਂ ਮਾਮਾ ਜੀ, ਲੱਗ ਗਿਆ ਜੀ ਤਾਂ।
ਅੱਛਾ।
ਤੁਹਾਨੂੰ ਪਤਾ ਪਰ ਉਹ ਟੈਨਸ਼ਨਾਂ ਕਾਹਨੂੰ ਦਿਮਾਗ 'ਚੋਂ ਨਿਕਲਦੀਆਂ ਨੇਗੀਆਂ।
ਓਏ ਉਹ ਤਾਂ ਭਾਈ ਚੱਲੀ ਜਾਂਦਾ, ਬਾਹਲੀ ਟੈਨਸ਼ਨ ਨਾ ਲਿਆ ਕਰ। ਨਾਲੇ ਉਹ ਜਿਹੜੀਆਂ ਤੇਰੀਆਂ ਟੂਮਾਂ ਤੇ ਆ, ਉਹ ਮੈਂ ਬੈਂਕ 'ਚ ਸਾਂਭਿਆ ਕੱਲ੍ਹ।
ਚਲੋ ਇਹ ਵੀ ਵਧੀਆ ਕੀਤਾ ਤੁਸੀਂ।
ਹੂੰ, ਹੋਰ ਆ ਤੇਰੇ ਵਿਆਹ ਸਾਹਿਬ ਵੇਲੇ ਕੰਮ ਆਉਣੀ, ਉਹਦੀ ਨਾ ਟੈਨਸ਼ਨ ਲਈ ਜਮੀ।
ਹਾਂਜੀ ਮਾਮਾ ਜੀ, ਕੋਈ ਗੱਲ ਨਹੀਂ, ਚਲੋ।
ਹੂੰ, ਤਿਆਰ ਤਾਂ ਐਂ ਤੀ ਭਾਈ, ਮੈਂ ਹੁਣ ਸ਼ਹਿਰ ਜਾਊਂਗਾ, ਨਾਲੇ ਤੈਨੂੰ ਮੈਂ ਕਾਲਜ ਛੱਡੂੰਗਾ।
ਕਾਲਜ?
ਠੀਕ ਹੈ ਕਿ ਨਹੀਂ?
ਕੋਈ ਨਾ ਮਾਮਾ ਜੀ, ਆਪੇ ਚਲੀ ਜਾਊਂ ਕਾਲਜ ਤਾਂ ਮੈਂ।
ਨਹੀਂ ਨਹੀਂ, ਉਹਨਾਂ ਦਾ ਬੇਗੁਰਿਆਂ ਦਾ ਕੀ ਪਤਾ ਹੈ, ਰਾਹ 'ਚ ਖੜੇ ਹੋਣ, ਵਿਸ਼ਵਾਸ ਨਹੀਂ ਕਰੀਂਦਾ ਕਿਸੇ ਤੇ।
ਇਹ ਤਾਂ ਹੈ ਮਾਮਾ ਜੀ, ਵੀਰੇ ਦਾ ਕੁਛ ਨਹੀਂ ਪਤਾ।
ਹੋਰ ਤੂੰ ਤਿਆਰ ਹੋ ਜਾ, ਆਪਾਂ ਚੱਲਦੇ ਹਾਂ।
ਤਿਆਰ ਤਾਂ ਬਸ ਮਾਮਾ ਜੀ ਹੋ ਗਈ ਸੀ ਮੈਂ, ਤਾਂ ਹੀ ਚਾਹ ਬਣਾਈ ਸੀ ਮੈਂ, ਦੋ ਦੋ ਘੁੱਟਾਂ ਪੀ ਕੇ ਫਿਰ ਵਗ ਚੱਲਦੇ ਆਂਗੇ।
ਹੋਰ ਚੱਲੀਏ ਭਾਈ, ਮੈਂ ਵੀ ਕੋਈ ਕੰਮ ਕਰ ਲਈ ਇੱਥੇ ਜਾ ਕੇ।
ਹਾਂ, ਕੋਈ ਨਹੀਂ ਮਾਮਾ ਜੀ, ਚੱਲਦੇ ਆਂਗੇ।
ਠੀਕ ਹੈ, ਚਾਹ ਚੱਲਦੇ।
ਚਲੋ ਮਾਮਾ ਜੀ, ਮੈਂ ਕਿੱਟ ਲੈ ਕੇ ਆਉਣੀ ਆ, ਫਿਰ ਚੱਲ।
ਹਾਂ, ਕਿੱਟ ਲਿਓ ਭਾਈ। ਆਇਆ ਪੁੱਤ ਸੁੱਖ, ਮੈਂ ਵੀ ਲੇਟ ਹੋਈ ਨਾ ਫਿਰ।
ਆ ਗਿਆ ਮਾਮਾ ਜੀ।
ਆਇਆ ਯਾਰ, ਰੋਟੀ ਰਾਟੀ ਚੱਕ ਲਈ ਭਾਈ ਆਪਦੀ?
ਓਹੋ ਮਾਮਾ ਜੀ, ਉੱਥੇ ਰੋਟੀ ਦੀ ਲੋੜ ਨਹੀਂ ਪੈਂਦੀ ਹੈਗੀ ਆ, ਹੁਣ ਤਾਂ ਆ ਜਾਊਂਗੀ ਮੈਂ, ਨਾਲੇ ਕੰਟੀਨ ਚੋਂ ਖਾ ਲੂੰਗੀ ਕੁਛ।
ਅੱਛਾ, ਚਲੋ ਤਾਂ ਤੇਰੀ ਮਰਜ਼ੀ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਕੀ ਕਰਦੀ ਤੀ ਭੈਣੇ?
ਕੁਛ ਨੀ ਭੈਣੇ, ਕੱਪੜੇ ਜੇ ਕੱਢਦੀ ਸੀਗੀ ਮਸ਼ੀਨ ਚੋਂ।
ਆ ਜਾ ਭੈਣੇ, ਬਹਿ ਜਾ।
ਕੋਈ ਨਾ, ਬੈਠੀ ਭੈਣੇ।
ਤੂੰ ਕਰਦੀ ਆ ਭੈਣੇ ਕੁੜੀ?
ਆਹ ਕੁੜੀ ਭੈਣੇ ਇੱਥੇ ਸੀਗੀ, ਕਾਲਜ ਪੜ੍ਹਨ ਜਾਂਦੀ ਆ, ਫਿਰ ਉਹ ਕੰਮ ਦਿੰਦੇ, ਉਹ ਯਾਦ ਯੂਦ ਕਰਦੀ ਹੋ ਕੋਈ ਆਪਦਾ ਅੰਦਰ।
ਨਾ ਕੁੜੀ ਤੋਂ ਵੀ ਕੋਈ ਕੰਮ ਕਰਾ ਲਿਆ ਕਰ ਭੈਣੇ।
ਕਰਦੀ ਹੈ ਭੈਣੇ, ਕਰਦੀ ਕਿਉਂ ਨੀ, ਕੁੜੀ ਕਰਦੀ ਐ।
ਦੀਂਦੀ ਹੈ ਨਹੀਂ ਕਿਤੇ ਉਰੇ ਕੁੜੀ।
ਆ ਅੰਦਰ ਹੀ ਹੈਗੀ ਭੈਣੇ।
ਜੇ ਭੈਣੇ ਹੋਵੇ ਉਰੇ ਪਤਾ ਨਾ ਲੱਗੇ ਸਾਨੂੰ।
ਲੈ ਪਤੇ ਨੂੰ ਕੀ ਹੁਣ ਅਸੀਂ ਵੇਚਤੀ ਕਿਸੇ ਪਾਸੇ ਕੋਈ।
ਲੈ ਭੈਣੇ ਤੂੰ ਝੂਠ ਬੋਲੀ ਜਾਨੀ ਹੈਗੀ, ਸਾਰਿਆਂ ਨੂੰ ਇਹ ਪਤਾ ਲੋਕਾਂ ਨੂੰ ਵੀ ਕਿੱਥੇ ਆ ਕੁੜੀ, ਉਹ ਤਾਂ ਮਾਮਾ ਹੀ ਲੈ ਗਿਆ ਕੇ।
ਜੇ ਫਿਰ ਮੇਰੀ ਗੱਲ ਸੁਣ, ਮਾਮਾ ਲੈ ਗਿਆ ਤੈਨੂੰ ਪਤਾ ਹੈ, ਫਿਰ ਕੀ ਤੀਵੀਂ ਇੱਥੇ ਸਵਾਦ ਲੈਣ ਆਉਂਦੀਆਂ ਨੇ?
ਹਾਂ ਹਾਂ ਸਵਾਦ ਨੀ ਭੈਣੇ, ਫਿਰ ਪੁੱਛਣ ਦਾ ਫਰਜ਼ ਤਾਂ ਬਣਦਾ ਸਾਡਾ ਪੁੱਛਣ ਦਾ।
ਫਿਰ ਤੂੰ ਕਿਹੜੇ ਕੀ ਪਾਉਣੀ? ਤੂੰ ਕਹਦੇ ਭੈਣੇ ਕੁੜੀ ਦਾ ਮਾਮਾ ਲੈ ਗਿਆ, ਕਿੱਥੇ ਤੂੰ ਸੌ ਗੱਲ ਪੌੜੀਆਂ ਚੜਦੀ ਹੈ, ਕੀ ਗੱਲ ਹੋਈ ਫਿਰ ਤੂੰ ਮੂੰਹ ਪੁੱਛਣਾ ਸਵਾਲ ਸਭ ਵੱਧ ਲਈ ਦੇ ਹੁੰਦੇ ਕੋਈ।
ਭੈਣੇ ਤੂੰ ਆਪਦੇ ਮਾਂ ਵਾਲੇ ਸਲੂਕ ਕਰਿਆ ਕਰ ਉਹਦੇ ਨਾਲ।
ਤੇ ਕਰਦੀ ਐ ਮਾਮਾ ਦੇ ਕਰਕੇ ਐਡੀ ਲਿਆਂਦੀ ਐ, ਫੇਰ ਹੀ ਕਾਲਜ ਚ ਲਾਈ ਐ, ਕੱਪੜਾ ਲੀੜਾ ਲਿਆਉਣਾ, ਖਾਣ ਪੀਣ ਨੂੰ ਆਦੇ ਨਾਲ ਦਾ ਦਿੰਦੇ ਆ, ਹੋਰ ਕਿਵੇਂ ਕਿਵੇਂ ਅਸੀਂ ਉਹ ਕਰਦੇ ਆ ਉਹਦੇ ਨਾਲ ਦਰਿਆ ਤਾਂ
ਤੂੰ ਤਾਂ ਭੈਣੇ ਉਹੀ ਭੈਣੇ ਮਤੇਰ ਮਾਂ ਵਾਲਾ ਕੰਮ ਰਹੇਗਾ ਤੇਰਾ ਵੀ।
ਫਿਰ ਰਹਿ ਗਿਆ ਤਾਂ ਰਹਿ ਗਿਆ, ਫਿਰ ਤੁਸੀਂ ਕੀ ਸਵਾਦ ਲੈਣ ਆਉਂਦੀਆਂ?
ਲੈ।